ਨਹੀਂ ਕਰਦੇ। ਉਹ ਕਹਿੰਦੇ ਆਰਟਿਸਟ ਛੋਟਾ ਏ।
ਇਹ ਸੁਲਤਾਨ ਦੇ ਸ਼ਬਦ ਨੇ।
ਹਾਂ, ਇਹ ਕਿਹਾ ਕਿ ਮੇਰੇ ਵੱਡੇ ਵੱਡੇ ਗੀਤ ਆ ਰਹੇ ਆ ਤੇ ਇਹ ਨਹੀਂ ਮੈਂ ਕਰ ਸਕਦਾ ਸ਼ੇਅਰ।
ਕੀ ਕਿਹਾ ਸੀ ਉਹਨਾਂ ਨੇ? ਲੱਗਦਾ ਕਿ ਪੰਜਾਬੀ ਫਿਲਮ industry ਤੇ ਮਿਊਜ਼ਿਕ industry ਦੇ ਵਿੱਚ ਇੱਕ ਗੈਂਗਾਂ ਬਣੀਆਂ ਹੋਈਆਂ ਨੇ, ਗਰੁੱਪ ਬਣੇ ਹੋਏ ਨੇ, ਇੱਦਾਂ ਹੈ?
ਭਾਜੀ ਹੈਗਾ ਹੀ ਆ ਜੀ, ਮੈਂ ਤੇ ਉੱਥੇ ਕਿੰਨਾ ਟਾਈਮ ਕੱਢਿਆ ਹੋਇਆ ਹੈ। ਉੱਥੇ ਐਂ ਹੀ ਹੈ ਜੀ, ਉੱਥੇ ਜਿਹੜੇ ਵੱਡੇ ਆ ਗਰੁੱਪ, ਵੱਡੇ ਪ੍ਰੋਡਿਊਸਰ ਆ ਵੱਡੇ।
ਵੱਡੇ ਗਰੁੱਪ ਕਿਹਨਾਂ ਦੇ, ਕਿਹੜੇ ਸਿੰਗਰਾਂ ਦੇ ਕਹਿ ਸਕਦੇ ਹੋ? ਕਿਤੇ ਨਾ ਕਿਤੇ ਇਹ ਚੀਜ਼ਾਂ ਤੁਹਾਨੂੰ ਦਿਖਾਉਂਦੇ ਆ ਵੀ ਇਹ ਛੋਟਾ ਆਰਟਿਸਟ ਹੈ, ਇਸ ਤਰ੍ਹਾਂ ਪ੍ਰੈਜ਼ੈਂਟ ਕਰਦੇ ਆ।
ਹਾਂਜੀ, ਕੰਮ ਕਰਾ ਲਿਆ ਮੁੜ ਕੇ। ਹਾਂਜੀ,
ਕੰਮ ਕਰਾ ਕੇ ਪੇਮੈਂਟ ਮਿਲਦੀ ਆ।
ਨਹੀਂ ਨਹੀਂ ਭਾਜੀ,
industry ਦੇ ਵਿੱਚ ਵਿਤਕਰਾ ਹੈ ਨਵਿਆਂ ਦੇ ਨਾਲ।
ਇੱਕ ਸੌ ਇੱਕ ਸੌ ਦਸ ਪਰਸੈਂਟ ਹੈ ਭਾਜੀ,
ਇੱਕ ਸੌ ਦਸ ਕਿ ਦੋ ਸੌ?
ਦੋ ਸੌ ਹੀ ਲਾ ਲਓ।
ਉਹ ਥੋੜ੍ਹਾ ਸੁਣਾ ਸਕਦੇ ਹੋ ਗਾਣਾ ਕਿਹੜਾ ਸੀ ਤੁਹਾਡਾ?
ਸ਼ਹਿਰ ਮੈਂ ਆਮੀ ਸੀਲ ਹੋ ਗਿਆ, ਹਾਈ ਰੇਟਡ ਨਖਰਾ ਤੇਰਾ ਨੀ। ਬਾਹਲਾ ਨਹੀਂ ਸੁਣਾਉਣਾ ਕਿਉਂਕਿ ਮੇਰਾ ਜੀਅ ਨਹੀਂ ਕਰਦਾ ਭਾਜੀ, ਕਿਉਂਕਿ ਸਪੋਰਟ ਹੀ ਨਹੀਂ ਕੀਤਾ ਗਿਆ ਇਹਨਾਂ ਨੂੰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ ਤੇ ਅੱਜ ਦੇ PODCAST ਵਿੱਚ ਸਾਡੇ ਨਾਲ ਰਹਿਣਗੇ ਰਾਹੁਲ ਗਿੱਲ। ਬਹੁਤ ਕਮਾਲ ਦੇ ਸਿੰਗਰ ਨੇ, ਬਹੁਤ ਵਧੀਆ ਰਾਈਟਰ ਨੇ ਤੇ ਗੱਲਬਾਤ ਕਰਾਂਗੇ ਉਹਨਾਂ ਦੀ ਜ਼ਿੰਦਗੀ ਬਾਬਤ, ਉਹਨਾਂ ਦੇ ਕਰੀਅਰ ਬਾਬਤ ਤੇ ਇੱਕ ਦੋ ਕੰਟਰੋਵਰਸੀਆਂ ਵੀ ਹੋਈਆਂ ਨੇ, ਉਸ ਬਾਬਤ ਵੀ ਗੱਲਬਾਤ ਕਰਾਂਗੇ ਤੇ ਸਵਾਗਤ ਕਰਦੇ ਹਾਂ ਬਾਈ ਜੀ, ਸਵਾਗਤ ਹੈ dainiksavera ਟੀਵੀ ਤੇ।
ਸਤਿ ਸ਼੍ਰੀ ਅਕਾਲ ਭਾਜੀ।
ਕਿਵੇਂ ਹੋ?
ਵਧੀਆ ਜੀ, ਤੁਸੀਂ ਦੱਸੋ?
ਚੜ੍ਹਦੀ ਕਲਾ।
ਬਹੁਤ ਵਧੀਆ ਜੀ।
ਤੇ ਪਿਛੋਕੜ ਤੋਂ ਸ਼ੁਰੂ ਕਰਦੇ ਪਹਿਲਾਂ, ਕਿੰਨਾ ਕੁ ਸਮਾਂ ਹੋ ਗਿਆ ਗਾਇਕੀ ਦੇ ਵਿੱਚ?
ਠੀਕ ਹੈ ਜੀ। ਗਾਇਕੀ ਦੇ ਵਿੱਚ ਭਾਜੀ ਛੇ ਸੱਤ ਸਾਲ ਹੋ ਗਏ ਆ ਅਤੇ ਲੱਗੇ ਹੋਏ ਆ।
ਹੂੰ
ਬਾਕੀ ਵਾਹਿਗੁਰੂ ਦੇ ਹੱਥ 'ਚ ਹੈ ਕੀ ਹੋਣਾ ਕੀ ਨਹੀਂ ਹੋਣਾ, ਬਟ ਅਸੀਂ ਲੱਗੇ ਹੋਏ ਹਾਂ।
ਭਾਈ ਜਿਹੜੇ ਨਿਊ ਕਮਰ ਨੇ ਜਾਂ ਜਿਹੜੇ ਗਾਇਕੀ ਦੇ ਵਿੱਚ ਆਉਣਾ ਚਾਹੁੰਦੇ ਨੇ, ਜਾਂ ਤੁਸੀਂ ਆਏ ਹੋਏ ਹੋ, ਸੱਤ ਸਾਲ ਹੋ ਚੱਲੇ ਤੁਹਾਨੂੰ, ਬਹੁਤ ਕਈ ਤਾਂ ਹੁੰਦੇ ਆ ਕਿ ਜਿਨ੍ਹਾਂ ਦੀ ਮਿਹਨਤ ਘੱਟ ਹੁੰਦੀ ਆ ਜਾਂ ਜਿਨ੍ਹਾਂ ਦੀ ਮਿਹਨਤ ਵੱਧ ਹੁੰਦੀ ਆ।
ਹਾਂਜੀ
ਜਿਨ੍ਹਾਂ ਦੀ ਮਿਹਨਤ ਕਈ ਵਾਰੀ ਘੱਟ ਹੁੰਦੀ ਆ, ਆਟੋ ਟਿਊਨ 'ਤੇ ਗਾ ਕੇ ਜਾਂ ਟਰੈਕ ਇੱਦਾਂ ਦਾ ਹਿੱਟ ਹੋ ਜਾਂਦਾ, ਕਹਿਣ ਲੱਗ ਜਾਂਦੇ ਨੇ ਸਾਡੀ ਕਿਸਮਤ ਸਾਥ ਦੇਗੀ ਜਾਂ ਮਿਹਨਤ ਘੱਟ ਕਰਨੀ ਪਈ ਆ। ਹੁਣ ਤੁਹਾਨੂੰ ਸੱਤ ਸਾਲ ਹੋ ਚੱਲੇ ਨੇ, ਤੁਹਾਨੂੰ ਕੀ ਲੱਗਦਾ ਮੇਰੇ ਪਿੱਛੇ ਰਹਿਣ ਦਾ ਕਾਰਨ ਕੀ ਆ, ਨਾਮ ਕਿਉਂ ਨਹੀਂ ਬਣਿਆ ਹਾਲੇ ਤੱਕ?
ਹਾਂਜੀ ਭਾਜੀ, ਇੱਕ ਤਾਂ ਅੱਜ ਦੀ ਡੇਟ 'ਚ ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਲੋਕਾਂ ਨੂੰ ਮਿਊਜ਼ਿਕ ਚਾਹੀਦਾ ਕਿੱਦਾਂ ਦਾ।
ਹੂੰ
ਅਸੀਂ ਆਪ ਦੇ ਹਿਸਾਬ ਨਾਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇੱਕ ਅਸੀਂ ਈ ਪੀ ਕੀਤੀ ਆ ਲਾਸਟ ਟਾਈਮ ਸੁਪਰਸਟਾਰ, ਉਹਦੇ 'ਚ ਹਰ ਤਰੀਕੇ ਦਾ ਗਾਣਾ ਕੀਤਾ ਸੀਗਾ।
ਹੂੰ ਹੂੰ
ਉਹਦੇ 'ਚ ਇੱਕ ਹਾਰਟ ਸਨੈਚਰ ਕਰਕੇ ਗਾਣਾ ਉਹੀ ਕਲਿੱਕ ਹੋਇਆ।
ਹੂੰ
ਬਾਕੀ ਗਾਣੇ ਕਿਸੇ ਨੂੰ, ਕਿਉਂਕਿ ਹਰ ਇੱਕ ਦਾ ਆਪਦਾ ਆਪਦਾ ਟੇਸਟ ਆ। ਛੇ ਗਾਣੇ ਤੁਸੀਂ ਕੀਤੇ, ਛੇ ਗਾਣਿਆਂ ਦਾ ਅਲੱਗ-ਅਲੱਗ ਅਸੀਂ ਉਹਦਾ ਅਲੱਗ-ਅਲੱਗ ਸਟਾਈਲ ਦਾ ਗਾਣਾ ਬਣਾਇਆ। ਹੁਣ ਇੱਥੇ ਜਿੰਨੇ ਵੀ ਬੈਠੇ ਆ ਸਾਰਿਆਂ ਦੀ ਆਪਦੀ ਆਪਦੀ ਸੈਂਸ ਆ, ਆਪਦਾ ਆਪਦਾ ਸਟਾਈਲ ਆ।
ਹੂੰ
ਕਿਸੇ ਨੂੰ ਸੈਡ ਸੁਣਨਾ ਪਸੰਦ ਆ, ਕੋਈ ਕਹਿੰਦਾ ਮੈਨੂੰ ਬੀਟ ਚਾਹੀਦਾ, ਕੋਈ ਕਹਿੰਦਾ ਮੈਨੂੰ ਰੋਮਾਂਟਿਕ ਚਾਹੀਦਾ। ਉਹ ਫਿਰ ਇੱਕ ਆਰਟਿਸਟ ਨੂੰ ਥੋੜ੍ਹੀ ਕਿਤੇ ਤਾਂ ਇਹੀ ਨਹੀਂ ਪਤਾ ਲੱਗ ਰਿਹਾ ਕਿ ਮੈਂ ਕਰਾਂ ਤਾਂ ਕਰਾਂ ਕੀ ਕਰਾਂ।
ਹੂੰ
ਅਤੇ ਅਸੀਂ ਆਪਦਾ ਬੈਸਟ ਦੇ ਰਹੇ ਹਾਂ, ਬਟ ਬਾਕੀ ਸਮਝ ਨਹੀਂ ਆ ਰਹੀ ਜੀ ਮਿਊਜ਼ਿਕ ਕੀ ਕਰੀਏ ਅਤੇ ਕੀ ਕਰੀਏ ਹੁਣ।
ਜੇ ਆਪਾਂ ਅੱਜ ਤੋਂ ਦਸ ਸਾਲ ਪਹਿਲੋਂ ਦੀ ਗੱਲ ਕਰੀਏ ਤਾਂ ਉਦੋਂ ਟੇਪਾਂ ਹੁੰਦੀਆਂ, ਜਿੱਦਾਂ ਪੰਦਰਾਂ ਸਾਲ ਪਹਿਲੋਂ ਦੀ ਗੱਲ ਕਰੀਏ ਟੇਪਾਂ ਹੁੰਦੀਆਂ ਸੀ, ਅਤੇ ਉਹ ਪੁਰਾਣੇ ਜਿਹੜੇ ਸਿੰਗਰ ਸੀ, ਸੁਰਜੀਤ ਬਿੰਦਰਖੀਏ ਦੀ ਗੱਲ ਕਰੀਏ, ਕੁਲਵਿੰਦਰ ਢਿੱਲੋਂ ਦੀ ਗੱਲ ਕਰੀਏ ਜਾਂ ਕੇ ਐਸ ਮੱਖਣ ਦੀ ਗੱਲ ਕਰੀਏ, ਜਿੰਨੇ ਵੀ ਪੁਰਾਣੇ ਸਿੰਗਰ ਸੀਗੇ, ਉਹ ਜਦੋਂ ਟੇਪ ਕਰਦੇ ਹੁੰਦੇ ਸੀ ਤੇ ਉਹ ਸਾਰੇ ਰੰਗ ਵਿੱਚ ਪਾਉਂਦੇ ਹੁੰਦੇ ਸੀ, ਭੰਗੜੇ ਵਾਲਾ, ਸੈਡ, ਰੋਮਾਂਟਿਕ, ਇਹ ਉਹ ਸਭ ਪਾਉਂਦੇ ਹੁੰਦੇ ਸੀ।
ਹਾਂਜੀ, ਹਾਂਜੀ
ਤੇ ਹੁਣ ਸਮਾਂ ਫਿਰ ਇੱਕ ਵਾਰੀ ਦੁਬਾਰਾ ਉੱਦਾਂ ਦਾ ਆ ਗਿਆ, ਜਦੋਂ ਤੁਸੀਂ ਗੱਲ ਕੀਤੀ ਕਿ ਈ ਪੀ ਕੀਤੀ ਮੈਂ, ਉਹਦੇ ਵਿੱਚ ਸਾਰੇ ਰੰਗ ਪਾਏ ਗਏ ਨੇ, ਸੈਡ, ਰੋਮਾਂਟਿਕ, ਇਹ ਉਹ।
ਹਾਂਜੀ ਹਾਂਜੀ
ਪਰ ਫਿਰ ਵੀ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਆਡੀਅੰਸ ਦਾ ਪਤਾ ਹੀ ਨਹੀਂ ਲੱਗਦਾ ਕਿ ਉਹਨਾਂ ਨੂੰ ਚਾਹੀਦਾ ਕੀ ਹੈ, ਕੋਈ ਗਾਣਾ ਵੀ ਨਹੀਂ ਕਲਿੱਕ ਹੁੰਦਾ।
ਹਾਂਜੀ। ਨਹੀਂ, ਪਰ ਹਾਲੇ ਤੱਕ ਇੱਕ ਦੋ ਹੀ ਗਾਣਾ ਮੇਰਾ ਆਡੀਅੰਸ ਨੂੰ ਵਧੀਆ ਲੱਗਿਆ।
ਹੂੰ
ਇੱਕ ਅਸੀਂ ਪਹਿਲੇ ਕੀਤਾ ਸੀਗਾ, ਹਰਪ ਬਾਈ ਨੇ ਵੀਡੀਓ ਕੀਤਾ ਸੀ, ਉਹਦਾ ਬਾਈ ਦਾ ਫੀਚਰ ਸੀਗਾ ਵਿੱਚ ਜੁਦਾਈਆਂ ਕਰਕੇ।
ਹੂੰ
ਮੇਰਾ ਪਹਿਲਾ ਗਾਣਾ ਆਇਆ ਸੀਗਾ ਦੋ ਹਜ਼ਾਰ ਸੋਲਾਂ 'ਚ, ਅਤੇ ਉਹਦੇ ਤੋਂ ਬਾਅਦ ਇੰਨਾ ਵਧੀਆ ਰਿਸਪੌਂਸ ਹੀ ਨਹੀਂ ਆਇਆ।
ਹੂੰ ਹੂੰ
ਆਰਟਿਸਟ ਦਾ ਇੱਦਾਂ ਆ ਕਿ ਭਾਜੀ ਜਿਹੜਾ ਆਰਟਿਸਟ ਚੱਲ ਰਿਹਾ ਹੁੰਦਾ ਨਾ, ਲੋਕੀ ਉਹਨਾਂ ਨੂੰ ਹੀ ਸੁਣੀ ਜਾ ਰਹੇ।
ਮਤਲਬ ਤੁਸੀਂ ਕਹਿ ਰਹੇ ਹੋ ਕਿ ਲੋਕ ਨਵੇਂ ਨੂੰ ਮੌਕਾ ਨਹੀਂ ਦਿੰਦੇ।
ਹਾਂ,
ਲੋਕਾਂ ਦਾ ਕਿਸ ਤਰ੍ਹਾਂ ਤੁਸੀਂ ਕਸੂਰ ਕੱਢ ਸਕਦੇ ਹੋ? ਕੀ ਪਤਾ ਕਮੀਆਂ ਤੁਹਾਡੇ ਵਿੱਚ ਹੋਣ।
ਕਹਿ ਸਕਦੇ ਹਾਂ ਸਾਡੇ 'ਚ ਕਮੀਆਂ ਹੈਗੀਆਂ ਆ, ਕਿਉਂਕਿ ਅਸੀਂ ਜਿੱਦਾਂ ਸਾਡੇ ਤੋਂ ਉੱਦਾਂ ਦਾ ਪ੍ਰਮੋਸ਼ਨ ਨਹੀਂ ਹੋ ਪਾ ਰਿਹਾ ਹਾਲੇ, ਕਿਉਂਕਿ ਸਾਰਾ ਕੁਛ।
ਕਿਹੜੀਆਂ ਕਿਹੜੀਆਂ? ਹੂੰ ਕਾਕੇ ਨੇ ਕੋਈ ਪ੍ਰਮੋਸ਼ਨ ਨਹੀਂ ਸੀ ਕੀਤਾ, ਕਾਕਾ ਇੱਕਦਮ ਕਲਿੱਕ ਹੋਇਆ ਸੀ।
ਹਾਂ, ਹੁਣ ਪਤਾ ਨਹੀਂ, ਇਹ ਮੈਨੂੰ ਤਾਂ ਸਮਝ ਨਹੀਂ ਆ ਰਹੀ ਜੀ। ਮੈਂ ਮੈਂ ਤਾਂ ਰੱਬ ਨੂੰ ਕਹਿਣਾ ਕਿ ਪਤਾ ਨਹੀਂ ਅਸੀਂ ਕੀ ਮਾੜਾ ਕੀਤਾ, ਸਾਡਾ ਵੀ ਕੁਛ ਚਲਾ ਦੇ।
ਹਾਂ
ਅਤੇ ਬਾਕੀ ਚੱਲਿਆ ਹੋਇਆ ਹੈ, ਇੱਕ ਦੋ ਗੀਤ ਚੱਲੇ ਹੋਏ ਆ।
ਹਾਂ, ਨਹੀਂ ਚੱਲੇ ਆ, ਕਿਉਂਕਿ ਉਹ ਜਿਹੜਾ ਮੈਂ ਤੁਹਾਨੂੰ ਦੱਸਣਾ ਦੱਸਣਾ ਚਾਹੂੰਗਾ ਥੋੜ੍ਹਾ ਜਿਹਾ ਕਿ ਉਹ ਜਿਹੜਾ ਸਨੈਚਰ ਗਾਣਾ ਸੀ, ਉਹਦੇ ਵਿੱਚ ਸੁਲਤਾਨ ਨੇ ਰੈਪ ਕੀਤਾ ਸੀਗਾ ਅਤੇ ਉਸ ਬਾਬਤ ਗੱਲਬਾਤ ਕਰਾਂਗੇ।
ਹਾਂ,
ਉਸ ਤੋਂ ਬਾਅਦ ਇਹਨਾਂ ਦੀ ਕੰਟਰੋਵਰਸੀ ਹੋਈ ਸੀਗੀ, ਉਸ ਬਾਬਤ ਵੀ ਗੱਲਬਾਤ ਕਰਾਂਗੇ। ਅਤੇ ਬਾਈ ਜੀ, ਸੁਲਤਾਨ ਦਾ ਕਿਵੇਂ ਸੋਚਿਆ ਕਿ ਗਾਣੇ ਦੇ ਵਿੱਚ ਲਈਏ ਉਹਨਾਂ ਨੂੰ? ਇਹ ਹਾਰਪ ਬਾਈ ਦਾ ਸੀਗਾ ਆਈਡੀਆ ਜਾਂ ਤੁਹਾਡਾ ਸੀ?
ਨਹੀਂ, ਆਈਡੀਆ ਮੇਰਾ ਸੀਗਾ ਭਾਜੀ।
ਹੂੰ
ਅਸੀਂ ਮਾਨਸਾ ਵਾਲੇ ਸ਼ੂਟ ਕਰ ਰਹੇ ਸੀਗੇ, ਇੱਕ ਮੇਰਾ ਗਾਣਾ ਸੀ ਫੋਕ ਫਿਊਜ਼ਨ ਟੂ ਕਰਕੇ ਅਸੀਂ ਗਾਣਾ ਕੀਤਾ ਸੀਗਾ।
ਹੂੰ
ਅਤੇ ਸ਼ੂਟ ਦੇ ਰਿਗਾਰਡਿੰਗ ਮੈਂ ਉਦੋਂ ਟਿਕਟੋਕ ਚੱਲਦਾ ਸੀਗਾ, ਹੁਣ ਤਾਂ ਇੰਡੀਆ ਬੈਂਡ ਆ।
ਹੂੰ
ਟਿਕਟੋਕ ਚੱਲਦਾ, ਮੈਂ ਚੱਕ ਰਿਹਾ ਸੀਗਾ ਤਾਂ ਉਹਨੂੰ ਰੀਲਾਂ, ਬੈਠਾ ਵਿਹਲਾ, ਮੈਂ ਆਪਣੇ ਸ਼ਾਟ ਦੇ ਕੇ ਬੈਠਾ ਸੀਗਾ।
ਹੂੰ
ਉੱਥੇ ਸੁਲਤਾਨ ਦਾ ਇੱਕ ਰੈਪ ਚੱਲ ਰਿਹਾ ਸੀਗਾ, ਉਹ ਕਲੱਚ ਬੱਲੀਏ ਕਰਕੇ ਵਾਲਾ।
ਬੜਾ ਹਿੱਟ ਹੋਇਆ ਸੀ ਉਹ, ਬਹੁਤ ਵਾਇਰਲ ਹੋਇਆ ਸੀ।
ਹਾਂਜੀ, ਅਤੇ ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਬਾਈ ਯਾਰ ਆਰਟਿਸਟ ਵਧੀਆ ਹੈ ਨਾ, ਆਪਾਂ ਰੈਪ ਨਹੀਂ ਕਰਾ ਸਕਦੇ ਇਹਨਾਂ ਤੋਂ?
ਹੂੰ
ਅਤੇ ਕਹਿੰਦੇ ਕਰਾ ਸਕਦੇ ਹਾਂ, ਕੋਈ ਨਹੀਂ ਕਰਾ ਦਿਆਂਗੇ।
ਹੂੰ ਹੂੰ
ਬਸ ਇੰਨੀ ਗੱਲ ਹੋਈ ਆ। ਬਾਅਦ 'ਚ ਥੋੜ੍ਹੇ ਟਾਈਮ ਬਾਅਦ ਬਾਈ ਕਹਿੰਦੇ ਕਿ ਮੇਰੀ ਗੱਲ ਹੋਈ ਹੈ, ਤੇਰਾ ਕਰਵਾ ਦਾਂਗੇ, ਹੈ ਨਾ।
ਹੂੰ
ਅਤੇ ਰੈਪ ਵੀ ਹੋਇਆ, ਉਹ ਥੋੜ੍ਹਾ ਟਾਈਮ ਗਾਣਾ ਸਾਡੇ ਤੋਂ ਪਿਆ ਰਿਹਾ। ਇੱਕ ਦੋ ਗੀਤਾਂ 'ਚ ਅਸੀਂ ਉਹਨੂੰ, ਕਿਉਂਕਿ ਉਹਨੇ ਆਪਦਾ ਫੀਚਰ ਕਰਕੇ ਭੇਜ ਦਿੱਤਾ ਸੀਗਾ, ਉਸ ਸਾਨੂੰ ਪਤਾ ਨਹੀਂ ਲੱਗ ਰਿਹਾ ਸੀ ਕਿ ਕਿਹੜੇ ਗੀਤ 'ਚ ਫਿੱਟ ਕਰੀਏ, ਕਿਉਂਕਿ ਉਹਨਾਂ ਨੂੰ ਸਿਰਫ ਅਸੀਂ ਕਹਿ ਦਿੱਤਾ, ਬੀਟ ਦਿੱਤੀ ਸੀ ਵੀ ਇੱਥੇ ਕਰਕੇ ਭੇਜ ਦਿਓ।
ਹੂੰ ਹੂੰ ਹੂੰ
ਇੱਕ ਦੋ ਗੀਤਾਂ 'ਚ ਫਿੱਟ ਕੀਤਾ, ਬਟ ਸਾਨੂੰ ਮਜ਼ਾ ਨਹੀਂ ਆ ਰਿਹਾ ਸੀ। ਫਿਰ ਵਿੱਕੀ ਕੋ ਲਿਰਿਕਸ ਲਏ ਬਾਈ ਨੇ, ਫਿਰ ਉਹਦੇ 'ਚ ਅਸੀਂ ਕੀਤਾ, ਉਹ ਵਧੀਆ ਹੋ ਗਿਆ।
ਹੂੰ
ਗੈਵੀ ਭਾਈ ਦਾ ਮਿਊਜ਼ਿਕ ਸੀਗਾ, ਗੈਵੀ ਸਿੱਧੂ ਦਾ। ਉਹ ਤੋਂ ਬਾਅਦ ਅਸੀਂ ਗਾਣਾ ਰੈਡੀ ਕਰ ਲਿਆ, ਫਿਰ ਵੀਡੀਓ ਦਾ ਪਲਾਨ ਹੋਇਆ। ਅਤੇ ਪਹਿਲਾਂ ਸੁਲਤਾਨ ਬਾਈ ਦਾ ਹੀ ਕੀਤਾ ਸੀਗਾ ਸ਼ੂਟ, ਇਕੱਲਾ ਹੀ ਉਹਨਾਂ ਦਾ ਕੀਤਾ ਸੀ।
ਹੂੰ ਹਾਂਜੀ ਹਾਂਜੀ।
ਬਾਈ ਕਹਿੰਦੇ ਬਾਕੀ ਅਸੀਂ ਬਾਹਰ ਜਾ ਕੇ ਕਰਾਂਗੇ ਜਾਂ ਕੋਈ ਹੋਰ ਪਲਾਨ ਕਰਦੇ ਹਾਂ, ਬਾਕੀ ਦਾ ਪਾਰਟ ਜਾਂ ਮੇਰੇ ਵਾਲਾ ਪਾਰਟ, ਹੈ ਨਾ।
ਤੁਹਾਡੇ ਵਾਲਾ ਜਿਹੜਾ।
ਅਤੇ ਮੁੜ ਕੇ ਅਸੀਂ ਈ ਪੀ ਰਿਲੀਜ਼ ਕਰ ਦਿੱਤੀ, ਉਹਦੇ ਵਿੱਚ ਗਾਣਾ ਆ ਗਿਆ।
ਹੂੰ
ਗਾਣਾ ਆਉਣ ਤੋਂ ਬਾਅਦ ਪਤਾ ਨਹੀਂ ਕਿਸੇ ਨੇ ਸਪੋਰਟ ਹੀ ਨਹੀਂ ਕੀਤਾ। ਫਿਰ ਮੈਂ ਕਿਹਾ ਯਾਰ ਸੁਲਤਾਨ ਦੇ ਨਾਲ ਗਾਣਾ ਚੱਲਣਾ ਚਾਹੀਦਾ ਆ।
ਹੂੰ ਐਡਾ ਵੱਡਾ ਨਾਮ ਸੀ ਉਦੋਂ।
ਹਾਂ, ਫਿਰ ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਬਾਈ ਨੂੰ ਕਹੋ ਕਿ ਸ਼ੇਅਰ ਸ਼ੂਰ ਕਰਦੇ ਹੈ ਨਾ।
ਫਿਲਹਾਲ ਚਲੋ। ਹੂੰ
ਅਤੇ ਬਾਈ ਕਹਿੰਦੇ ਕੋਈ ਨਹੀਂ ਮੈਂ ਕਰੂੰਗਾ ਗੱਲ ਵੀ ਸ਼ੇਅਰ ਕਰਨ ਵਾਲੇ, ਬਟ ਹਾਂ ਹਰਪ ਬਾਈ ਨੂੰ ਮੈਂ ਮੈਂ ਤਾਂ ਹਰਪ ਬਾਈ ਤੱਕ ਹੀ ਆ ਨਾ, ਹੁਣ ਵੀ ਹਾਲੇ ਵੀ ਉਹਨਾਂ ਤੱਕ ਹੀ ਆ।
ਅੱਛਾ, ਹਾਰਪ ਬਾਈ ਕਹਿ ਰਹੇ ਸੀ। ਹੂੰ ਹੂੰ ਅੱਛਾ, ਇਸ ਬਾਬਤ ਵੀ ਗੱਲਬਾਤ ਕਰਦੇ, ਪਰ ਇਹ ਕਿੱਸਾ ਪਹਿਲਾਂ ਆਪਾਂ ਪੂਰਾ ਕਰੀਏ।
ਅਤੇ ਹਾਂ, ਮੈਂ ਬਾਈ ਨੂੰ ਕਿਹਾ ਕਿ ਬਾਈ ਯਾਰ ਉਹਨਾਂ ਨੂੰ ਕਹੋ ਕਿ ਸ਼ੇਅਰ ਕਰ ਦਿਓ, ਕਿ ਰੀਲ ਪਾ ਦਿਓ, ਇੱਕ ਤੁਹਾਡਾ ਹੀ ਫੀਚਰ ਆ, ਅਤੇ ਕਿ ਤੁਸੀਂ ਆਪ ਦੇ ਹੀ ਰੈਪ ਪਾਰਟ ਦਾ ਪਾਉਣਾ, ਮੇਰੇ ਦਾ ਨਹੀਂ ਪਾ ਪਾਉਣਾ, ਕਿ ਤੁਸੀਂ ਆਪ ਦਾ ਪਾਓਗੇ ਗਾਣਾ ਸਾਰਾ ਹੀ ਕਲਿੱਕ ਹੋਣਾ ਆ।
ਹਾਂ, ਬਿਲਕੁਲ। ਹੂੰ ਹੂੰ
ਉਹਨਾਂ ਨੂੰ ਕਾਫੀ ਵਾਰੀ ਕਿਹਾ, ਕਿਸੇ ਦੇ ਥਰੂ ਵੀ ਕਿਹਾ, ਮੇਰੇ ਉਹਨਾਂ ਦੇ ਗਰੁੱਪ 'ਚ ਮੇਰੇ ਇੱਕ ਦੋ ਮੁੰਡੇ ਨੌਨ ਹੈਗੇ ਸੀ, ਮੈਂ ਵੀ ਉਹਨਾਂ ਨੂੰ ਕਹਿੰਦਾ ਰਿਹਾ ਕਿ ਯਾਰ ਕਰਾ ਦਿਓ ਯਾਰ ਸ਼ੇਅਰ, ਮੇਰਾ ਵੀ ਕੁਛ ਬਣ ਜੂਗਾ, ਕਿ ਮੇਰਾ ਪਹਿਲਾ ਗੀਤ ਵੱਡਾ ਆ ਇਹ।
ਹੂੰ
ਅਤੇ ਬਟ ਨਹੀਂ ਕਰਦੇ, ਉਹ ਕਹਿੰਦੇ ਆਰਟਿਸਟ ਛੋਟਾ ਏ।
ਇਹ ਸੁਲਤਾਨ ਦੇ ਸ਼ਬਦ ਨੇ?
ਹਾਂ,
ਕੀ ਕਿਹਾ ਸੀ ਉਹਨਾਂ ਨੇ?
ਉਹਨਾਂ ਨੇ ਹਰਪ ਬਾਈ ਨੂੰ ਕਿਹਾ ਸੀਗਾ ਬੇਸਿਕਲੀ, ਮੈਨੂੰ ਨਹੀਂ ਕਿਹਾ।
ਹੂੰ ਨਹੀਂ ਕਿਹਾ ਤੁਹਾਨੂੰ, ਚਲੋ ਤੁਹਾਡੀ ਪਿੱਠ ਪਿੱਛੇ ਕਿਹਾ ਨਾ, ਗੱਲ ਤਾਂ ਤੁਹਾਡੀ ਹੋਈ ਉਦੋਂ।
ਮੇਰੀ ਹਾਂ, ਉਹਨਾਂ ਨੇ ਆਈ ਥਿੰਕ ਬਾਈ ਨੂੰ ਇਹ ਕਿਹਾ ਕਿ ਮੇਰੇ ਵੱਡੇ ਵੱਡੇ ਗੀਤ ਆ ਰਹੇ ਆ ਅਤੇ ਇਹ ਨਹੀਂ ਮੈਂ ਕਰ ਸਕਦਾ ਸ਼ੇਅਰ।
ਅੱਛਾ ਅੱਛਾ, ਉਹਨਾਂ ਨੇ ਆਪਣਾ ਪਾਰਟ ਵੀ ਨਹੀਂ ਕੀਤਾ ਨਾ ਤੁਹਾਡਾ ਕੀਤਾ, ਕੁਛ ਵੀ ਨਹੀਂ।
ਨਾ ਨਾ ਨਾ, ਕਰਨਾ ਤਾਂ ਬਾਈ ਆਪਣਾ ਹੀ ਹੁੰਦਾ। ਮੰਨ ਲਓ ਮੈਂ ਤੁਹਾਡੇ ਨਾਲ ਕੋਈ ਫੀਚਰ ਕੀਤਾ ਹੈ ਕਿਤੇ, ਤੁਹਾਡਾ ਮੇਰੇ ਨਾਲ PODCAST ਹੀ ਚੱਲ ਰਿਹਾ, ਮੈਂ ਤਾਂ ਆਪ ਦਾ ਫਰੇਮ ਹੀ ਕੱਟ ਕੇ ਪਾਊਂਗਾ ਆਪਦੀ ਪ੍ਰੋਫਾਈਲ 'ਤੇ, ਭਾਵੇਂ ਤੁਹਾਡੇ ਨਾਲ ਹੀ ਆ।
ਹਾਂ ਹਾਂ। ਹੂੰ ਹੂੰ
ਤੇ ਉਹ ਆਪ ਦਾ ਹੀ ਪਾ ਦਿੰਦਾ ਅਤੇ ਹੋ ਸਕਦਾ ਉਹ ਪਹਿਲੇ ਗਾਣਾ ਚੱਲ ਜਾਂਦਾ। ਉਹ ਫਿਰ ਮੇਰੀ ਮਿਹਨਤ ਸੀਗੀ, ਮੈਂ ਰੀਲਾਂ ਅਪਲੋਡ ਕਰਦਾ ਸੀਗਾ ਰੋਜ਼।
ਹੂੰ ਹੂੰ
ਉਹ ਫਿਰ ਕਿਸੇ ਰੀਲ ਸਟਾਰ ਨੇ ਕਿਸੇ ਨੇ ਵੀਡੀਓ ਪਾ ਦਿੱਤੀ ਉਹਦੇ 'ਤੇ, ਕਿਉਂਕਿ ਉਹ ਉਹਦਾ ਮਿਲੀਅਨ 'ਚ ਸੀਗੇ, ਉਹ ਕੁੜੀ ਦਾ ਮੈਨੂੰ ਨਾਮ ਨਹੀਂ ਪਤਾ ਕੀ ਸੀਗਾ, ਉਹਨੇ ਪਾਈ ਸੀਗੀ ਰੀਲ।
ਹੂੰ ਹੂੰ
ਅਤੇ ਉਹ ਮੈਂ ਸਵੇਰੇ ਉੱਠ ਕੇ ਮੈਂ ਦੇਖ ਰਿਹਾ ਸੀਗਾ ਕਿ ਕਿੰਨੀਆਂ ਕੁ ਰੀਲਾਂ ਪੈ ਗਈਆਂ, ਅਤੇ ਉਹ ਗਾਣਾ ਟਰੈਂਡਿੰਗ 'ਚ ਆਇਆ ਸੀ।
ਹੂੰ ਵਾਇਰਲ ਹੋ ਗਿਆ ਸੀ।
ਹਾਂਜੀ।
ਉਹ ਥੋੜ੍ਹਾ ਸੁਣਾ ਸਕਦੇ ਹੋ ਗਾਣਾ ਕਿਹੜਾ ਸੀ ਤੁਹਾਡਾ?
ਹੂੰ ਸ਼ਹਿਰ ਮੈਂ ਆਮੀ ਸੀਲ ਹੋ ਗਿਆ, ਹਾਈ ਰੇਟਡ ਨਖਰਾ ਤੇਰਾ ਨੀ, ਹਰ ਗੱਭਰੂ ਦੇ ਨੋਟਿਸ ਦੇ ਵਿੱਚ ਰਹਿੰਦਾ ਤੇਰਾ ਚਿਹਰਾ ਨੀ। ਬਾਹਲਾ ਨਹੀਂ ਸੁਣਾਉਣਾ ਕਿਉਂਕਿ ਮੇਰਾ ਜੀਅ ਨਹੀਂ ਕਰਦਾ ਭਾਜੀ, ਕਿਉਂਕਿ ਸਪੋਰਟ ਹੀ ਨਹੀਂ ਕੀਤਾ ਗਿਆ ਇਹਨਾਂ ਨੂੰ।
ਭਾਵੁਕ ਹੋ ਗਏ ਤੁਸੀਂ।
ਹੂੰ ਸਪੋਰਟ ਨਹੀਂ ਕੀਤਾ ਭਾਜੀ। ਬਹੁਤ ਸੋਹਣਾ ਗਾਣਾ ਸੀਗਾ। ਉਹ ਗਾਣਾ ਚੱਲਣ ਤੋਂ ਬਾਅਦ ਭਾਜੀ ਇੱਕ ਦੋ ਕੰਪਨੀਆਂ ਨੇ ਅਪਰੋਚ ਵੀ ਕੀਤਾ ਕਿ ਸੋਹਣਾ ਕੰਟੈਂਟ ਆ, ਲਾਈਕ ਪੈਨ ਇੰਡੀਆ ਚੱਲਣ ਵਾਲਾ ਆ, ਤੁਸੀਂ ਗਾਣਾ ਸਾਨੂੰ ਵੇਚ ਦਿਓ।
ਹੂੰ ਹੂੰ
ਬਸ ਇਹਨਾਂ ਚੀਜ਼ਾਂ ਕਰਕੇ ਅਸੀਂ ਕਿਸੇ ਨਾਲ ਗੱਲ ਹੀ ਨਹੀਂ ਕੀਤੀ। ਮੈਨੂੰ ਮੈਂ ਕੰਪਨੀ ਦਾ ਵੀ ਨਾਂ ਨਹੀਂ ਲੈਣਾ ਚਾਹੁੰਦਾ। ਮੈਨੂੰ ਮੈਸੇਜ ਕੀਤਾ ਸੀ ਇਹਨਾਂ ਨੇ ਕਿ ਗਾਣਾ ਅਸੀਂ ਤੁਹਾਡੇ ਤੋਂ ਬਾਏ ਕਰਨਾ ਚਾਹੁੰਦੇ ਹਾਂ, ਮੀਟਿੰਗ ਕਰੋ ਸਾਡੇ ਨਾਲ।
ਹੂੰ
ਤੁਹਾਡੇ ਸਾਹਮਣੇ ਆ ਭਾਜੀ।
ਯਾਰ ਤੁਸੀਂ ਸੱਤ ਸਾਲ ਹੋ ਗਏ ਤੁਸੀਂ ਲੱਗੇ ਹੋਏ ਹੋ, ਹੁਣ ਤੱਕ ਲੱਗੇ ਹੋ, ਅਤੇ ਹਾਲੇ ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਇੱਦਾਂ ਦੀ ਘਟਨਾ ਹੋਈ ਆ, ਕਿਉਂਕਿ ਆਮ punjabi industry ਦੇ ਵਿੱਚ ਆਪਾਂ ਦੇਖਦੇ ਕਿਸੇ ਦੀ ਪੇਮੈਂਟ ਮਰ ਗਈ, ਕਿਸੇ ਨੂੰ ਕੰਮ ਨਹੀਂ ਮਿਲਿਆ, ਕਿਸੇ ਦਾ ਆਹ ਹੋ ਗਿਆ।
ਹਾਂਜੀ ਹਾਂਜੀ
ਤੁਸੀਂ ਹੁਣੇ ਭਾਵੁਕ ਹੋ ਗਏ, ਹਾਲੇ ਤਾਂ ਬਹੁਤ ਲੰਮੀ ਜ਼ਿੰਦਗੀ ਪਈ, ਲੰਬਾ ਸੰਘਰਸ਼ ਪਿਆ ਅਤੇ ਹੁਣੇ ਹੀ।
ਭਾਜੀ, ਨਵੇਂ ਆਰਟਿਸਟ ਨਾਲ ਐਂ ਹੀ ਕਰਦੇ ਆ।
ਹੂੰ
ਹੁਣ ਮੈਂ ਐਜ਼ ਅ ਲਿਰਿਸਿਸਟ ਵਾਧੂ ਕੰਮ ਕੀਤਾ ਹੋਇਆ ਬਾਹਰ ਦੇ ਆਰਟਿਸਟਾਂ ਨਾਲ।
ਕਿਹਨਾਂ ਕਿਹਨਾਂ ਨਾਲ?
ਪੀ ਬੀ ਐਨ ਹੁਣਾਂ ਨਾਲ ਕੀਤਾ ਯੂ ਕੇ ਦੇ, ਫਿਰ ਜੱਸੀ ਸਿੱਧੂ ਭਾਜੀ ਹੁਣਾਂ ਨਾਲ ਕੰਮ ਕੀਤਾ ਹੋਇਆ ਮੈਂ ਐਜ਼ ਅ ਲਿਰਿਸਿਸਟ ਇੰਟੈਂਸ ਦੇ ਮਿਊਜ਼ਿਕ 'ਚ।
ਹੂੰ। ਹੂੰ। ਅੱਛਾ।
ਹਾਂ, ਅਤੇ ਜੱਗੀ ਡੀ ਹੋਰ।
ਹੂੰ, ਕਾਫੀ ਵੱਡੇ ਨਾਮ ਨੇ ਸਾਰੇ।
ਹਾਂਜੀ, ਕਿੱਡੇ ਉਹ ਲੈਜੈਂਡ ਕਹਿ ਸਕਦੇ ਹਾਂ ਆਪਾਂ ਉਹਨਾਂ ਨੂੰ।
ਹਾਂ, ਬਿਲਕੁਲ ਬਿਲਕੁਲ।
ਬਟ ਮੁਸ਼ਕਲ ਇਹ ਕਿਤੇ ਨਾ ਕਿਤੇ ਇਹ ਰਹਿ ਜਾਂਦੀ ਆ ਕਿ ਜਦੋਂ ਗਾਣਾ ਆਉਂਦਾ ਭਾਜੀ, ਮੈਨੂੰ ਦੱਸਦੇ ਹੀ ਨਹੀਂ ਯਾਰ।
ਹੂੰ।
ਕਿਤੇ ਇੱਕ ਦੋ ਸਿਰਫ ਜੱਸੀ ਸਿੱਧੂ ਭਾਜੀ ਨੇ ਮੈਨੂੰ ਵਧੀਆ ਤਰੀਕੇ ਨਾਲ ਟੈਗ ਟੂਗ ਕਰਕੇ ਪਾਇਆ ਕਿ ਇਸ ਮੁੰਡੇ ਦੇ ਲਿਰਿਕਸ ਆ।
ਹੂੰ। ਵੀ ਰਾਹੁਲ ਗਿੱਲ ਦਾ ਰੀਲੀ।
ਹਾਂ, ਜੱਸੀ ਭਾਜੀ ਦਾ thank you ਆ, ਬਟ ਬਾਕੀ ਕਿਸੇ ਨਹੀਂ ਕਰਦਾ। ਮੈਂ ਉਹਨਾਂ ਨੂੰ ਜਦੋਂ ਟੈਗ ਕਰ ਦਿੰਦਾ ਆ ਕਿ ਆ ਮੇਰਾ, ਉੱਥੇ ਮੈਂ ਲਿਰਿਕਸ ਲਿਖਦਾ, ਮੇਰੇ ਲਿਰਿਕਸ ਆ, ਉਹਨਾਂ ਰੀਟੈਗ ਵੀ ਨਹੀਂ ਕਰਨਾ ਹੁੰਦਾ।
ਹੂੰ।
ਔਰ ਮੈਨੂੰ ਗਾਣਾ ਆਏ ਤੇ ਪਤਾ ਲੱਗਦਾ ਕਿ ਹਾਂ, ਮੇਰਾ ਗਾਣਾ ਲਿਖਿਆ ਆ ਗਿਆ।
ਇਹ ਕਿਤੇ ਨਾ ਕਿਤੇ ਇਹ ਚੀਜ਼ਾਂ ਤੁਹਾਨੂੰ ਦਿਖਾਉਂਦੇ ਆ ਵੀ ਇਹ ਛੋਟਾ ਆਰਟਿਸਟ ਹੈ, ਇਸ ਤਰ੍ਹਾਂ ਪ੍ਰੈਜ਼ੈਂਟ ਕਰਦੇ ਆ।
ਹਾਂਜੀ, ਕੰਮ ਕਰਾ ਲਿਆ, ਮੁੜ ਕੇ ਛੱਡੋ।
ਅੱਛਾ, ਕੰਮ ਕਰਾ ਲਿਆ ਮੁੜ ਕੇ ਦੀ ਗੱਲ ਮੈਂ ਇੱਥੇ ਖੁਦ ਜੋੜਦਾ, ਕੰਮ ਕਰਾ ਕੇ ਪੇਮੈਂਟ ਮਿਲਦੀ ਆ?
ਹਾਂਜੀ। ਨਹੀਂ ਨਹੀਂ ਭਾਜੀ, ਬਹੁਤ ਘੱਟ, ਪੈਸੇ ਨਹੀਂ ਦਿੰਦੇ ਜੀ। ਮੈਂ ਇੱਕ ਦੋ ਬੰਦੇ ਨਹੀਂ, ਇੱਧਰ ਦੇ ਦਿੰਦੇ ਆ ਭਾਜੀ।
ਇਹ ਬਾਹਰਲਿਆਂ ਦੀ ਗੱਲ ਕਰਦੇ ਨੇ, ਇੱਧਰਲਿਆਂ ਦੀ ਗੱਲ ਕਰਦੇ? ਅੱਛਾ।
ਬਾਹਰਲੇ ਆਰਟਿਸਟ ਮੋਸਟਲੀ ਜਿਹੜੇ ਸੀਨੀਅਰ ਹੈਗੇ ਆ, ਉਹ ਇਹੀ ਸੋਚਦੇ ਆ ਵੀ ਇਹਨੂੰ ਲੋੜ ਆ ਕੰਮ ਦੀ, ਇਹ ਤੋਂ ਕਰਾ ਲਓ, ਸਾਨੂੰ ਲੋੜ ਨਹੀਂ ਹੈਗੀ।
ਹਾਂ। ਹੂੰ, ਵੀ ਇਹਨੂੰ ਲੋੜ ਆ, ਸਾਨੂੰ ਲੋੜ ਨਹੀਂ।
ਬਟ ਇੱਕ ਇੱਕ ਗੀਤ 'ਤੇ ਭਾਜੀ ਤਿੰਨ ਤਿੰਨ ਚਾਰ ਚਾਰ ਦਿਨ ਮਿਹਨਤ ਕਰਾਉਂਦੇ ਆ। ਆਹ ਲਾਈਨ ਨਹੀਂ ਸਹੀ ਹੈਗੀ, ਇਹਨੂੰ ਸੈੱਟ ਕਰਦੇ, ਇੱਥੇ ਆਹ ਵਰਡ ਜੋੜ ਦੇ।
ਹੂੰ। ਹੂੰ।
ਫਿਰ ਭਾਜੀ ਇੱਕ ਵਰਡ ਜੋੜਨ ਵਾਸਤੇ ਤੁਹਾਨੂੰ ਪਿਛਲੀਆਂ ਲਾਈਨਾਂ ਵੀ ਚੇਂਜ ਕਰਨੀਆਂ ਪੈ ਜਾਂਦੀਆਂ, ਕਿਉਂਕਿ ਤੁਕਬੰਦੀ ਤੁਸੀਂ <coughs> ਸੇਮ ਕਰਨੀ ਪੈਂਦੀ ਹੈ ਨਾ।
ਹਾਂ, ਬਿਲਕੁਲ ਬਿਲਕੁਲ, ਰਾਈਮ ਪੂਰੀ ਜੋੜਨੀ ਪੈਂਦੀ ਹੈ।
ਹਾਂ, ਜੇ ਇੱਕ ਤੁਸੀਂ ਰਾਈਮ ਹਿਲਾ ਦਿੱਤੀ, ਫਿਰ ਤੁਹਾਨੂੰ ਉਤਲੀਆਂ ਰਾਈਮ ਵੀ ਚੇਂਜ ਕਰਨੀਆਂ ਵਾ।
ਹੂੰ। ਕਈ ਵਾਰੀ ਗਾਣੇ ਦਾ ਮਤਲਬ ਸ਼ੁਰੂ ਤੋਂ ਲੈ ਕੇ ਐਂਡ ਦਾ ਕੱਢਣਾ ਹੁੰਦਾ, ਫਿਰ ਗਾਣੇ ਦਾ ਮਤਲਬ ਹੀ ਬਦਲ ਜਾਂਦਾ ਹੋਣਾ।
ਹਾਂਜੀ।
ਇੱਕ ਗਾਣਾ ਲਿਖਣ ਨੂੰ ਕਿੰਨੀ ਮਿਹਨਤ ਲੱਗਦੀ, ਇੱਕ ਖਿਆਲ ਹੁੰਦਾ ਆ, ਕਿਉਂਕਿ ਕਈ ਵਾਰ ਮੈਂ ਸੋਚਿਆ ਵੀ, ਕਈ ਵਾਰ ਸੁਣਿਆ ਵੀ ਆਪਾਂ ਕਿ ਜਦੋਂ ਗਾਣਾ ਲਿਖਣਾ ਹੋਵੇ, ਕਈ ਕਈ ਵਾਰੀ ਕੋਈ ਜਾਂਦਾ ਪਿਆ ਆ, ਉੱਥੋਂ ਆਈਡੀਆ ਮਿਲ ਜਾਂਦਾ, ਕਈ ਵਾਰੀ ਫੁੱਲ ਇੱਦਾਂ ਦੇ ਹੁੰਦੇ ਆ, ਮੌਸਮ ਇੱਦਾਂ ਦਾ ਹੁੰਦਾ, ਉੱਥੋਂ ਆਈਡੀਆ ਮਿਲ ਜਾਂਦਾ।
ਹਾਂ, ਆਈਡੀਏ 'ਤੇ ਗਾਣਾ ਆਈਡੀਏ 'ਤੇ ਹੁੰਦਾ ਆ।
ਕਿ ਕਿੱਦਾਂ ਕਿੱਦਾਂ ਹੁੰਦਾ ਆਈਡੀਆ 'ਤੇ ਹੁੰਦਾ?
ਬੇਸਿਕਲੀ ਆਈਡੀਏ 'ਤੇ ਹੁੰਦਾ ਗਾਣਾ। ਜਦੋਂ ਕੋਈ ਸ਼ਾਇਰੀ ਆ ਜਾਂਦੀ, ਲਾਈਕ ਜਿੱਦਾਂ ਰੋਮਾਂਟਿਕ ਆ ਜਾਂ ਸੈਡ ਆ, ਉਹ ਸਾਡੀਆਂ ਸਿਚੁਏਸ਼ਨਾਂ ਹੁੰਦੀਆਂ ਆ, ਆਪਾਂ ਫੀਲ ਕਰ ਰਹੇ ਹੁੰਦੇ ਉਹ ਚੀਜ਼ਾਂ ਨੂੰ।
ਹੂੰ। ਹੂੰ। ਹੂੰ।
ਬਟ ਤੁਸੀਂ ਮੈਨੂੰ ਕਹਿ ਦਿੱਤਾ ਕਿ ਰਾਹੁਲ ਯਾਰ ਮੇਰੇ ਲਈ ਆਹ ਕੰਮ ਕਰ ਦੇ, ਮੇਰੇ ਲਈ ਆਹ ਗਾਣਾ ਬਣਾ ਦੇ, ਉਹਨੂੰ ਫਿਰ ਐਜ਼ ਆ ਆਰਟਿਸਟ ਕੰਮ ਕਰਨਾ ਪੈਂਦਾ ਕਿ ਉਹ ਫਿਰ ਆਪ ਸੋਚਣਾ ਪੈਂਦਾ ਕਿ ਉਹਦੀ ਇੱਦਾਂ ਦੀ ਫੀਲਿੰਗ ਹੋਊਗੀ। ਇੱਕ ਹੁੰਦਾ ਕਿ ਆਪ ਦੀ ਫੀਲਿੰਗ ਲਈ ਆਪ ਗਾਣਾ ਲਿਖਿਆ।
ਫਿਰ ਵੀ ਕਿੰਨਾ ਕੁ ਸਮਾਂ ਲੱਗਦਾ ਇੱਕ ਗਾਣਾ ਲਿਖਣ ਵਾਸਤੇ?
ਭਾਜੀ ਪੰਜ ਮਿੰਟ 'ਚ ਵੀ ਬਣ ਜਾਂਦਾ ਗਾਣਾ ਤੇ ਦਸ ਮਿੰਟ 'ਚ ਵੀ ਕੱਢੇ ਹੋਏ ਆ, ਇੱਕ ਗੀਤ ਨੂੰ ਦਸ ਦਸ ਦਿਨ ਵੀ ਲੱਗੇ ਹੋਏ ਆ।
ਅੱਛਾ। ਹਾਂ। ਸਭ ਤੋਂ ਲੰਬਾ ਸਮਾਂ ਕਦੋਂ ਲੱਗਾ, ਕਿੰਨਾ ਕੁ ਲੱਗਾ?
ਸਭ ਤੋਂ ਲੰਬਾ ਸਮਾਂ ਮੈਨੂੰ ਤਿੰਨ ਕੁ ਦਿਨ ਲੱਗੇ ਆ ਇੱਕ ਦੋ ਗੀਤ 'ਤੇ। ਨਹੀਂ ਤਾਂ ਮੋਸਟਲੀ ਜਦੋਂ ਮੈਨੂੰ ਮੈਸੇਜ ਕਰਦੇ ਕਿ ਬਾਈ ਇਹਨੂੰ ਪੂਰਾ ਕਰ ਦੇ, ਉਹ ਫਿਰ ਮੈਂ ਦਸ ਕੁ ਮਿੰਟ ਹੀ ਲੈਂਦਾ।
ਹੂੰ। ਹੂੰ। ਹੂੰ।
ਹਾਂ, ਫਿਰ ਉਹ ਕਰੈਕਸ਼ਨ ਦੱਸ ਦੇਣ, ਉਹ ਅਨਦਰ ਥਿੰਗ ਆ।
ਅੱਛਾ, ਰਾਹੁਲ ਗਿੱਲ ਨੂੰ ਲੱਭਦੇ ਕਿੱਦਾਂ ਆ ਏਡੇ ਏਡੇ ਵੱਡੇ ਆਰਟਿਸਟ ਜਿਹੜੇ ਤੁਸੀਂ ਗੱਲ ਕੀਤੀ, ਜੱਗੀ ਡੀ ਹੋ ਗਿਆ, ਇੰਟੈਂਸ ਦੇ ਮਿਊਜ਼ਿਕ ਵਿੱਚ ਤੁਹਾਡੇ ਗਾਣੇ ਆ, ਜਾਂ ਫਿਰ ਜੇ ਆਪਾਂ ਬਾਹਰਲੇ ਸਿੰਗਰਾਂ ਦੀ ਗੱਲ ਕਰਦੇ ਪਏ, ਆਰ ਡੀ ਬੀ ਹੋ ਗਿਆ, ਜੱਸੀ ਸਿੱਧੂ ਹੋ ਗਿਆ, ਇਹ ਤੁਹਾਨੂੰ ਲੱਭਦੇ ਕਿਵੇਂ ਨੇ, ਕਿਵੇਂ ਪਤਾ ਲੱਗਦਾ ਕਿ ਰਾਹੁਲ ਗਿੱਲ ਗਾਣੇ ਲਿਖਦਾ, ਉਹ ਤੋਂ ਗਾਣੇ ਲਈਏ?
ਇਹ ਭਾਜੀ ਸਾਰਾ ਕੁਝ ਥਰੂ ਹਰ ਫਾਰਮਰ ਹੀ ਹੋਇਆ ਜੀ, ਕਿਉਂਕਿ ਉਹਨਾਂ ਦੀਆਂ ਸਨੈਪਚੈਟਾਂ 'ਤੇ ਮੈਂ ਦੇਖਦਾ ਜ਼ਿਆਦਾ, ਉਹਨਾਂ ਦੇ ਇੰਸਟਾਗ੍ਰਾਮ 'ਤੇ ਮੇਰੇ ਇੱਕ ਦੋ ਚੀਜ਼ਾਂ ਵਾਇਰਲ ਹੋਈਆਂ ਹੋਈਆਂ, ਜਾਂ ਨਵੇਂ ਮੁੰਡਿਆਂ ਨੇ, ਜਿਹੜੇ ਮੇਰੇ ਵਰਗੇ ਨਵੇਂ ਮੁੰਡੇ ਕੰਮ ਕਰ ਰਹੇ ਆ, ਉਹਨਾਂ ਦੇ ਥਰੂ ਲਿੰਕ ਨਿਕਲਦੇ ਜਾਂਦੇ ਆ।
ਅੱਛਾ। ਹੂੰ। ਹੂੰ। ਹੂੰ, ਲਿੰਕ ਟੂ ਲਿੰਕ।
ਹਾਂਜੀ।
ਹੂੰ।
ਅਤੇ
ਅੱਛਾ, ਥੋੜ੍ਹਾ ਰੁਕਣਾ ਚਾਹੂੰਗਾ, ਅਫਵਾਹਾਂ ਇਹ ਵੀ ਕਈ ਵਾਰੀ ਉੱਡਦੀਆਂ ਕਿ ਹਾਰਪ ਨੇ ਕਿਤੇ ਬੌਂਡ ਤਾਂ ਨਹੀਂ ਕੀਤਾ ਰਾਹੁਲ ਗਿੱਲ ਨੂੰ?
ਹਾਂਜੀ, ਨਹੀਂ ਨਹੀਂ ਭਾਜੀ, ਮੇਰੇ ਤੋਂ ਅੱਜ ਤੱਕ ਕਿਤੇ ਸਾਈਨ ਨਹੀਂ ਕਰਾਏ।
ਹੂੰ। ਹਾਂ।
ਇੱਕ ਵਾਰੀ ਇਹ ਚੀਜ਼ ਹੋਈ ਆ ਕਿ ਗੱਡੀ ਵਿੱਚ ਬਾਈ ਨੂੰ ਇੱਕ ਬੰਦਾ ਮੈਨੇਜ ਕਰਦਾ, ਮੈਂ ਨਾਂ ਨਹੀਂ ਲੈਣਾ, ਅਤੇ ਹੁਣ ਨਹੀਂ ਕਰਦਾ, ਉਹ ਅਫੀਸ਼ੀਅਲੀ ਮੈਨੇਜਰ ਨਹੀਂ ਹੈਗਾ ਬਾਈ ਦਾ, ਬਾਈ ਦਾ ਮੈਨੇਜਰ ਕੋਈ ਨਹੀਂ ਹੈਗਾ, ਆਪ ਹੀ ਹੈ ਸਾਰਾ ਕੁਛ।
ਅੱਛਾ। ਹਾਂ। ਆਪ ਹੀ ਨੇ ਸਭ ਕੁਛ।
ਜਾਂ ਮੈਂ ਮਾੜਾ ਮੋਟਾ ਉਹਨਾਂ ਦੀ ਕੋਈ ਨਾ ਕੋਈ ਹੈਲਪ ਕਰ ਸਕਦਾ ਜੇ ਉਹ ਮੈਨੂੰ ਕਹਿ ਦੇਣ ਤੇ, ਤੇ ਉਹ ਕਹਿੰਦੇ ਨਹੀਂ ਬਾਲਾ, ਉਹ ਆਪਦੇ ਕੰਮ ਆਪ ਹੀ ਕਰਦੇ।
ਹੂੰ। ਹੂੰ।
ਉਹ ਫੋਰਮ ਚੱਕੀ ਫਿਰਦਾ ਹੈ ਹਾਫ ਫਾਰਮ ਪਿਕਚਰਸ ਦਾ ਵੀ ਤੋਂ ਰਾਹੁਲ ਤੋਂ ਅੱਜ ਸਾਈਨ ਕਰਾਉਣੇ ਆ। ਮੈਂ ਕਿਹਾ ਕਰਾ ਲਓ, ਕੋਈ ਗੱਲ ਨਹੀਂ।
ਅੱਛਾ। ਹਾਂ, ਮੈਂ ਕਿਹੜਾ ਭੱਜਿਆ।
ਤੇ ਬਾਈ ਨੇ ਸਾਰਾ ਦਿਨ ਮੈਨੂੰ ਕਹਿੰਦੇ ਕਿ ਕਰਦਾ ਜੋ ਕਰ ਲੈਣ ਦੇ, ਕੋਈ ਗੱਲ ਨਹੀਂ। ਮੈਂ ਸ਼ਾਮ ਤੱਕ ਵੇਟ ਕੀਤੀ ਵੀ ਸਾਈਨ ਕਰਾਉਣਗੇ।
ਹੂੰ।
ਮੈਂ ਕਿਹਾ ਕਰਾ ਲਓ, ਕੋਈ ਗੱਲ ਨਹੀਂ, ਮੈਨੂੰ ਕੋਈ ਦਿੱਕਤ ਨਹੀਂ ਹੈਗੀ।
ਹੂੰ।
ਬਟ ਉਹ ਬਾਈ ਮੈਨੂੰ ਕਹਿੰਦੇ ਜਾ ਤੂੰ ਆਪਦੇ ਘਰੇ, ਕੋਈ ਗੱਲ ਨਹੀਂ, ਕੋਈ ਸਾਈਨ ਸੁਈਨ ਨਹੀਂ ਕਰਾਉਣੇ ਤੇਥੋਂ। ਮਤਲਬ ਕਹਿਣ ਦਾ ਮਤਲਬ ਹੈ ਕਿ ਬਾਈ ਖੜ੍ਹੇ ਆ ਹਮੇਸ਼ਾ ਮੇਰੇ ਲਈ।
ਮੁਲਾਕਾਤ ਕਿੱਦਾਂ ਹੋਈ ਸੀ ਹਾਰਪ ਫਾਰਮਰ ਨਾਲ?
ਹਰ ਬਾਈ ਦੇ ਨਾਲ ਮੁਲਾਕਾਤ ਹੋਈ ਭਾਜੀ ਇੱਥੇ ਅੰਮ੍ਰਿਤਸਰ, ਮੇਰੇ ਇੱਕ ਫਰੈਂਡ ਦਾ ਫੋਟੋ ਐਗਜ਼ੀਬਿਸ਼ਨ ਸੀਗਾ, ਉਹ ਵੀ ਬਾਈ ਦਾ ਚੇਲਾ ਬਾਲਕਾ ਹੀ ਸੀਗਾ, ਬਾਈ ਤੋਂ ਸਿੱਖਿਆ ਹੋਇਆ ਉਹ ਵੀ, ਜਿੱਦਾਂ ਫੋਟੋਗ੍ਰਾਫੀ, ਵੀਡੀਓਗ੍ਰਾਫੀ।
ਹੂੰ। ਹੂੰ।
ਉਹ ਮੇਰਾ ਫਰੈਂਡ ਹੈ ਅੱਗੇ। ਮੈਨੂੰ ਪਤਾ ਤਾਂ ਹੈਗਾ ਸੀਗਾ ਕਿ ਇਹ ਹਰਪ ਫਾਰਮਰ ਦੇ ਨਾਲ ਰਹਿੰਦਾ, ਪਰ ਮੈਂ ਉਹਨੂੰ ਕਦੀ ਕਿਹਾ ਨਹੀਂ ਸੀਗਾ ਕਿ ਮੈਨੂੰ ਵੀ ਮਿਲਾ ਦੇ ਜਾਂ ਮੇਰੇ ਗਾਣੇ ਕਰਾ ਦੇ, ਕਿਉਂਕਿ ਮੈਨੂੰ ਬਾਹਲਾ ਪਤਾ ਨਹੀਂ ਸੀਗਾ industry ਦਾ ਵੀ ਹੈ ਕੀ ਆ।
ਹੂੰ। ਹੂੰ। ਹੂੰ।
ਉਹ ਹੁਣ ਆ ਕੇ ਪਤਾ ਲੱਗਾ ਕਿ ਇਹ ਤਾਂ ਦਲਦਲ ਬੜੀ ਤਗੜੀ ਆ।
<laughs> ਅੱਛਾ, ਲਾ- ਮਤਲਬ ਆਪਾਂ ਮੁੱਦੇ ਤੋਂ ਭਟਕ ਜਾਂਦੇ ਕਈ ਵਾਰੀ, ਹਰ ਭਾਈ ਦੀ ਗੱਲ ਚੱਲਦੀ ਪਈ ਹੈ, ਪਰ ਮੈਂ ਇੱਥੇ ਇਹ ਪੁੱਛਣਾ ਚਾਹੁੰਦਾ ਹਾਂ ਕਿ ਜਦੋਂ ਤੁਸੀਂ ਗੱਲ ਕੀਤੀ ਕਿ ਛੇ ਸੱਤ ਸਾਲ ਹੋ ਗਏ, ਹੁਣ ਵਾਕਿਆ ਲੱਗਦਾ ਕਿ ਪਿਆ ਆ ਕਿ ਦਲਦਲ ਵਿੱਚ ਫਸ ਗਿਆ?
ਹਾਂਜੀ ਹਾਂ, ਨਾ ਤੇ ਤਾਂ ਉੱਠਣ ਜੋਗੇ ਆ, ਨਾ ਛੱਡਣ ਜੋਗੇ ਆ, ਤੇ ਛੱਡਣਾ ਮੈਂ ਹੈ ਨਹੀਂ ਗਾ, ਇਹ ਤੇ ਮੇਰੀ ਜਿੱਦ ਆ।
ਹਾਂ, ਨਾ ਛੱਡਣ ਜੋਗੇ ਆ। ਅੱਛਾ।
ਕਿਉਂਕਿ ਮੈਂ ਕਿੱਦਾਂ ਕਹਿ ਸਕਦੇ ਹਾਂ ਕਿ ਪੇਂਡੂ ਭਾਸ਼ਾ 'ਚ ਕਿ ਗਰਾਰੀ ਅੜਦੀ ਹੁੰਦੀ ਆ, ਉਹ ਅੜੀ ਪਈ ਆ ਹੁਣ।
ਗਰਾਰੀ ਅੜ ਗਈ ਆ।
ਕਿਉਂਕਿ ਪਹਿਲਾਂ ਮੈਂ ਕ੍ਰਿਕਟ ਬਹੁਤ ਖੇਡੀ ਆ ਵਧੀਆ ਲੈਵਲ 'ਤੇ ਕ੍ਰਿਕਟ ਬਹੁਤ ਖੇਡੀ ਆ, ਅਤੇ ਉਹ ਘਰ ਦੀਆਂ ਸਿਚੁਏਸ਼ਨਾਂ ਕਰਕੇ ਨਾ ਘਰੇ ਸਪੋਰਟ ਸਪਾਟ ਨਹੀਂ ਹੋਈ।
ਗਰਾਰੀ ਕੱਢਣੀ ਆ। ਅੱਛਾ। ਹਾਂ।
ਉਹ ਕਹਿੰਦੇ ਭਾਈ ਛੱਡ ਦੇ, ਸਾਡੇ ਨਹੀਂ ਵੱਸ ਦਾ ਕੰਮ ਹੈਗਾ, ਹੈ ਨਾ।
ਹੂੰ।
ਉਦੋਂ ਬਚਪਨ ਵੀ ਸੀਗਾ ਅਤੇ ਡੈਡੀ ਤੋਂ ਥੋੜ੍ਹਾ ਜਿਹਾ ਡਰ ਡੂਰ ਵਾਹਵਾ ਹੀ ਆਉਂਦਾ, ਹਾਲੇ ਤੱਕ ਡਰਦੇ ਹਾਂ ਅਸੀਂ, ਸਾਰੇ ਡਰਦੇ ਆ ਘਰ, ਅਤੇ ਕਿਉਂਕਿ ਉਹਨਾਂ ਤੋਂ ਡਰਨਾ ਵੀ ਜ਼ਰੂਰੀ ਵੀ ਆ।
ਹੂੰ। ਬਿਲਕੁਲ। ਹਾਂ।
ਉਹਨਾਂ ਨੇ ਇੱਕ ਦੋ ਵਾਰੀ ਮੈਨੂੰ ਕੁੱਟਿਆ ਕੱਟਿਆ ਕਿ ਬਾਈ ਹਟ ਜਾ।
<laughs> ਹਾਂ।
ਹਾਂ, ਕਾਫੀ ਕੁੱਟ ਪਈ ਮੈਨੂੰ। ਮੇਲੇ 'ਤੇ ਟਰੋਫੀ ਡਿਸਟਰੀਬਿਊਸ਼ਨ ਸੀਗਾ, ਮੈਂ ਟਰੋਫੀ ਲੈ ਕੇ ਉਤਰਿਆ ਹੀ ਹਾਂ ਹਾਲੇ, ਅਤੇ ਮੈਨੂੰ ਕੁੱਟ ਬਹੁਤ ਪਈ ਸੀਗੀ।
ਹੂੰ। ਹੂੰ।
ਇਹ ਸੱਚ ਹੈ ਭਾਈ, ਬਹੁਤ ਕੁੱਟ ਪਈ ਆ ਭਾਜੀ, ਮੇਲੇ 'ਚ ਕੁੱਟਿਆ ਪਿਆ ਮੈਨੂੰ।
<laughs> ਅੱਛਾ, ਸਾਰਿਆਂ ਸਾਹਮਣੇ? ਅੱਛਾ, ਤੇ ਬਾਪੂ ਨੂੰ ਕਿਹਾ ਨਹੀਂ ਵੀ?
ਮੈਂ ਛੋਟਾ ਸੀਗਾ, ਮੈਂ ਉਹਨਾਂ ਨੂੰ ਕੁਛ ਕਿਹਾ ਨਹੀਂ।
ਨਹੀਂ ਨਹੀਂ, ਛੋਟਾ ਜਾਂ ਵੱਡੇ ਦੀ ਗੱਲ ਨਹੀਂ, ਗੱਲ ਇਹ ਹੁੰਦੀ ਹੈ ਕਿ ਇੱਕ ਪਾਸੇ ਤਾਂ ਹੁੰਦਾ ਹੈ ਕਿ ਆਮ ਆਪਾਂ ਨੌਜਵਾਨਾਂ ਦੀ ਗੱਲ ਕਰੀਏ, ਕਈ ਨਸ਼ਿਆਂ ਦੇ ਵਿੱਚ ਇੱਦਾਂ ਉੱਜੜ ਜਾਂਦੇ ਨੇ, ਘਰ ਦੇ ਉਹਨਾਂ ਨੂੰ ਕੁੱਟਦੇ ਨੇ, ਉਹਨਾਂ ਨੂੰ ਮਾੜਾ ਚੰਗਾ ਬੋਲਦੇ ਨੇ, ਇੱਕ ਪਾਸੇ ਤੁਸੀਂ ਟਰੋਫੀ ਲੈ ਰਹੇ ਹੋ, ਤੁਹਾਨੂੰ ਤੁਹਾਨੂੰ ਜੁੱਤੀਆਂ ਪੈ ਰਹੀਆਂ।
ਹੂੰ ਉਹਨਾਂ ਨੂੰ ਇਹ ਨਹੀਂ ਸੀਗਾ, ਉਹਨਾਂ ਨੇ ਇਹ ਕਿ ਸਾਰਾ ਦਿਹਾੜੀ ਕੱਢ ਆਇਆ ਬਾਹਰ ਹੀ, ਕਿਉਂਕਿ ਪਿੰਡ ਸਾਡੀ ਦੁਕਾਨ ਹੈਗੀ ਹੈ ਭਾਈ, ਤੋਂ ਕਿਸੇ ਵੇਲੇ ਬੰਦਾ ਇਕੱਲਾ ਬਹਿ ਬਹਿ ਅੱਕਿਆ ਹੁੰਦਾ ਆ, ਅਤੇ ਤੁਹਾਨੂੰ ਪਤਾ ਘਰ ਦੀ ਸਿਚੁਏਸ਼ਨਾਂ ਵੀ ਉਹੋ ਜਿਹੀਆਂ ਹੋਈਆਂ ਹੁੰਦੀਆਂ ਆ, ਅਤੇ ਉਹ ਗੁੱਸਾ ਖੇਜ ਹੁੰਦੀ ਆ, ਅਤੇ ਉਹ ਪੇਰੈਂਟਸ ਹਮੇਸ਼ਾ ਜ਼ਿਆਦਾ ਫਿਰ ਜਵਾਕਾਂ ਦੇ ਕੱਢਦੇ ਆ।
ਅੱਛਾ। ਹਾਂ। ਹੂੰ। ਹੂੰ।
<laughs> ਤਾਂ ਮੇਰੇ ਤੇ ਕੱਢਤੀ।
ਤੇ ਕਿਹਾ ਨਹੀਂ ਬਾਪੂ ਟਰੋਫੀ ਤਾਂ ਫੜ ਪਹਿਲਾਂ, ਬਾਅਦ 'ਚ ਕੁੱਟ ਲਈ।
ਨਹੀਂ, ਮੈਂ ਦੌੜਾਂ ਕੁੱਟ ਕੱਟ ਪਈ ਭੱਜਿਆ।
ਹਾਂ।
ਚਲੋ ਵਧੀਆ, ਬਟ ਉਹ ਗਾਈਡੈਂਸ ਵਧੀਆ ਭਾਜੀ, ਉਹਨਾਂ ਦਾ ਡਰ, ਉਹਨਾਂ ਦੀ ਮਿਹਨਤ ਕਰਕੇ ਮਾੜਾ ਮੋਟਾ ਚੰਗਾ ਜੀਵਨ ਜੀ ਰਹੇ ਆ ਭਾਜੀ।
ਹੁਣ ਇਸ ਕਿੱਤੇ ਬਾਰੇ ਤਾਂ ਨਹੀਂ ਕੁਛ ਕਹਿੰਦੇ ਵੀ ਲੱਗਿਆ ਹੋਇਆ ਕੁਛ ਬਣਿਆ ਜੁੜੇ ਨਹੀਂ ਛੱਡਦੇ?
ਨਹੀਂ, ਇਹ ਨਹੀਂ ਕਹਿੰਦੇ ਛੱਡ ਦੇ, ਉਹ ਇਹੀ ਕਹੀ ਜਾਂਦੇ ਆ ਕਿ ਤੂੰ ਟਾਈਮ ਲਾ ਰਿਹਾ ਜ਼ਿਆਦਾ, ਕੁਛ ਹੋਰ ਕਰ ਲਾ।
ਹੂੰ।
ਮੈਂ ਵੈਲ ਐਜੂਕੇਟਡ ਹੈਗਾ, ਮੈਂ ਮਾਸਟਰਸ ਕੀਤੀ ਹੋਈ ਆ, ਐਮ ਏ ਬੀ ਐਡ ਆ ਮੈਂ।
ਹੂੰ। ਅੱਛਾ।
ਹਾਂ, ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਤੋਂ ਪੜ੍ਹਿਆ ਹੋਇਆ ਅਤੇ ਵੈਸੇ ਮੇਰਾ ਕਾਲਜ ਬੇਰਿੰਗ ਕਾਲਜ ਬਟਾਲਾ ਆ ਅਤੇ ਮਿਊਜ਼ਿਕ ਮੈਂ ਉੱਥੇ ਹੀ ਸ਼ੁਰੂ ਕੀਤਾ ਕਾਲਜ ਹੀ।
ਹੂੰ।
ਕਹਿੰਦੇ ਆ, ਬਟ ਉਹ ਸਾਨੂੰ ਕਿਸੇ ਵੇਲੇ ਲੱਗਦਾ ਆ ਕਿ ਸ਼ਾਇਦ ਯਾਰ ਮੈਨੂੰ ਫੇਰ ਹਟਾ ਰਹੇ ਮੇਰੇ ਆਹ ਕੰਮ ਤੋਂ ਵੀ, ਬਟ ਉਹ ਸੋਚ ਰਹੇ ਹੁੰਦੇ ਆ ਕਿ ਮੇਰਾ ਬੱਚਾ ਕਿਤੇ ਰਹਿ ਨਾ ਜਾਏ ਕਿਸੇ ਪਾਸਿਓਂ, ਕਿਉਂਕਿ ਮੇਰੇ ਮੇਰੇ ਭੈਣ ਭਰਾ ਵਿਆਹੇ ਹੋਏ ਆ ਸਾਰੇ, ਮੈਂ ਇਕੱਲਾ ਹੀ ਕੁਆਰਾ ਹਾਂ ਹਾਲੇ।
ਹੂੰ। ਉਮਰ ਕਿੰਨੀ ਤੁਹਾਡੀ?
ਉਮਰ ਭਾਜੀ ਉਨੱਤੀ ਤੀਹ ਸਾਲ ਹੋ ਗਈ ਅਤੇ ਵਿਆਹ ਦੀ ਉਮਰ ਹੋ ਗਈ।
ਵਿਆਹ ਦੀ ਉਮਰ ਹੋ
ਕਰਾ ਲੈਣਾ ਜੀ, ਔਨ ਕੈਮਰਾ ਕਹਿ ਰਿਹਾ, ਕਰਾ ਲੈਣਾ ਹੁਣ। ਉਹ ਬੜਾ ਕਹਿੰਦੇ ਆ ਕਿ ਵਿਆਹ ਕਰਾ ਵੀ ਬਾਹਲਾ ਕੁਛ ਲੰਘੀ ਜਾ ਰਿਹਾ ਅਤੇ ਜ਼ਿਆਦਾ ਜ਼ੋਰ ਪਾ ਰਹੇ।
ਅੱਛਾ। ਹਾਂ।
ਮਦਰ ਹੈ ਨਹੀਂ ਗੇ ਹੁਣ, ਉਹਦੇ ਕਰਕੇ ਉਹ ਕਿਤੇ ਨਾ ਕਿਤੇ ਕਹਿੰਦੇ ਆ ਕਿ ਮੈਂ ਇਕੱਲਾ ਆ ਅਤੇ ਜੋ ਜੋ ਹੈਗਾ ਕਰ ਲਾ, ਮੇਰੇ ਮੇਰੇ ਸਾਹਮਣੇ ਕਰ ਲਾ।
ਹੂੰ। ਕੀ ਗੱਲ ਹੋਈ ਸੀ ਮਾਤਾ ਜੀ ਨੂੰ?
ਮਾਤਾ ਜੀ ਨੂੰ ਹਾਰਟ ਅਟੈਕ ਆਇਆ ਸੀਗਾ, ਕਿਸੇ ਦੇ ਘਰ ਬੈਠੇ ਸੀਗੇ ਪ੍ਰੇਅਰ ਮੀਟਿੰਗ 'ਤੇ, ਉੱਥੇ ਉਹ ਪੂਰੇ ਹੋ ਗਏ ਸੀਗੇ। ਚਲੋ ਆਪਾਂ ਹੋਰ ਟੋਪਿਕ ਦੇਖਦੇ ਹਾਂ।
ਨਾ। ਤੇ ਹਰ ਭਾਈ ਦੀ ਗੱਲ ਕਰਦੇ ਪਏ ਸੀ ਮੁਲਾਕਾਤ ਦੀ, ਤੇ ਅੰਮ੍ਰਿਤਸਰ ਉੱਥੇ ਪਹੁੰਚੇ ਸੀਗੇ ਤੇ ਉਸ ਤੋਂ ਬਾਅਦ?
ਉੱਥੇ ਮੈਂ ਬਾਈ ਦੇ ਨਾਲ ਹੀ ਰਿਹਾ ਜੀ, ਪਤਾ ਨਹੀਂ ਕੀ ਕਨੈਕਸ਼ਨ ਹੋਇਆ, ਬਾਈ ਨੇ ਮੈਨੂੰ ਜਾਣਿਆ, ਪਛਾਣ ਲਿਆ ਸੀਗਾ ਕਿ ਇਹੀ ਮੁੰਡੇ ਦੀ ਗੱਲ ਕਰਦਾ ਏ।
ਹੂੰ। ਹੂੰ। ਹੂੰ।
ਅਤੇ ਉੱਥੇ ਵੀਰ ਭਾਜੀ ਸੀਗੇ, ਅਸੀਂ ਸਾਰੇ ਸੀਗੇ, ਹੋਰ ਵੀ ਆਰਟਿਸਟ, ਹਾਂਜੀ, ਅਸੀਂ ਸਾਰੇ ਬੈਠੇ ਰਹੇ ਉੱਥੇ।
ਵੀਰ ਸਿੰਘ? ਹੂੰ।
ਬਾਈ ਦੇ ਨਾਲ ਮੈਂ ਰਿਹਾ, ਲਵਪ੍ਰੀਤ ਬਾਜਵਾ, ਇਹ ਮੇਰੇ ਨਾਲ ਮੇਰਾ ਭਰਾ ਹੈ, ਇਹ ਵੀ ਆਇਆ ਹੋਇਆ, ਇਹ ਵੀ ਨਾਲ ਹੀ ਸੀਗਾ, ਇਹੀ ਲੈ ਕੇ ਗਿਆ ਮੈਨੂੰ ਉੱਥੇ ਵੀ।
ਹੂੰ। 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 ਅੱਛਾ।
ਹਾਂ, ਬਾਈਕ 'ਤੇ ਗਏ ਨਾ ਆਪਾਂ।
ਬਹੁਤ ਘੱਟ ਲੋਕ ਹੁੰਦੇ ਜ਼ਿੰਦਗੀ ਦੇ ਵਿੱਚ ਜਿਹੜੇ ਤੁਹਾਨੂੰ ਧੱਕਾ ਲਾਉਂਦੇ ਨੇ ਕਿ ਨਹੀਂ ਯਾਰ ਕਰ ਚੱਲ।
ਇਹ ਡੇ ਵਨ ਤੋਂ ਭਾਜੀ ਨਾਲ ਹੈ ਜੀ, ਕੋਈ ਡਬਲ ਫੇਸਸ ਨਹੀਂ ਹੈਗਾ, ਇਹ ਡਬਲ ਫੇਸ ਨਹੀਂ ਆ।
ਹੂੰ।
ਜੇ ਕੰਮ ਆ ਤਾਂ ਮੈਨੂੰ ਕਹਿ ਦੂਗਾ ਕਿ ਯਾਰ ਮੇਥੋਂ ਅੱਜ ਨਹੀਂ ਹੋਣਾ।
ਹੂੰ।
ਹਾਂ, ਆਪਦਾ ਕੰਮ ਛੱਡ ਕੇ ਆਇਆ ਹੋਇਆ ਅੱਜ ਵੀ ਨਾਲ।
ਅੱਛਾ।
ਹੂੰ ਭਾਜੀ ਇਮੀਗ੍ਰੇਸ਼ਨ ਵਾਲਾ ਜੀ ਇਹ, ਕਿੰਨੇ ਕੰਮ ਹੁੰਦੇ ਇਹਨਾਂ ਨੂੰ।
<laughs> ਬਿਲਕੁਲ ਬਿਲਕੁਲ।
ਇਹਨੂੰ ਡੇਢ ਸੌ ਫੋਨ ਆ ਚੁੱਕਿਆ ਸਵੇਰ ਦਾ।
ਹੂੰ।
ਗੱਡੀ ਤੋਂ ਆਉਂਦਾ ਵੀ ਮੈਨੂੰ ਇਹੀ ਕਹਿ ਰਿਹਾ ਮੈਨੂੰ ਬਹੁਤ ਫੋਨ ਆਇਆ। ਇਹ ਮੇਰਾ ਵੀ ਨਹੀਂ ਫੋਨ ਚੱਕ ਰਿਹਾ, ਮੈਂ ਕਿਤੇ ਮਨਾ ਨਾ ਕਰਦੇ ਮੈਨੂੰ, ਤੇ ਮੈਨੂੰ ਫਿਰ ਇਕੱਲੇ ਨੂੰ ਜਾਣਾ ਪੈਣਾ।
ਅੱਛਾ।
ਅਤੇ ਉਹ ਟਾਈਮ ਕੱਢ ਕੇ ਆ ਗਿਆ ਵਿਚਾਰਾ।
ਹੂੰ। ਤੇ ਹੁਣ ਫਿਊਚਰ ਦੇ ਵਿੱਚ ਕੀ ਪਲੈਨਿੰਗ ਆ ਤੁਹਾਡੀਆਂ ਵੀ, ਕਿਉਂਕਿ ਕਈ ਵਾਰ ਹੁੰਦਾ ਕਿ ਬੰਦੇ ਤੋਂ ਟੈਲੈਂਟ ਉਸ ਹਿਸਾਬ ਨਾਲ ਹੁੰਦਾ, ਜੇ ਇੱਧਰ ਨਹੀਂ ਤੀਰ ਤੁੱਕਾ ਲੱਗਦਾ ਪਿਆ ਜਾਂ ਇੱਧਰ ਨਹੀਂ ਕੰਮ ਬਣਦਾ ਪਿਆ, ਆਪਾਂ ਆਹ ਵਾਲਾ ਕੰਮ ਫੜ ਲਈਏ। ਤੁਹਾਡੇ ਕੋਲ ਤਾਂ ਟੈਲੈਂਟ ਵਾਧੂ ਆ, ਗਾਉਂਦੇ ਹੋ, ਲਿਖਦੇ ਹੋ ਨਾ, ਐਕਟਿੰਗ ਵੀ ਸਿਖਾ ਦਿੱਤੀ ਹੋਣੀ ਹਰ ਭਾਈ ਨੇ।
ਹਾਂਜੀ। ਨਹੀਂ, ਐਕਟਿੰਗ ਇੱਕ ਉਹ ਭਾਬੀ ਜੀ ਦੀ ਬੁੱਕ ਆਈ ਸੀਗੀ ਨਾ, ਮੁਬਾਰਕ ਘੜੀਆਂ ਖੁੱਲ੍ਹੇ ਖਿਆਲ, ਉਹਦਾ ਇੱਕ ਅਸੀਂ ਐਡ ਸ਼ੂਟ ਕੀਤੀ, ਉਹ ਮੇਥੋਂ ਕਰਾ ਲਈ ਉਹਨਾਂ ਨੇ।
ਹਾਂ ਹਾਂ ਬਿਲਕੁਲ, ਮੁਬਾਰਕ ਘੜੀਆਂ। ਅੱਛਾ।
ਉਹ ਮੈਂ ਬਾਈ ਦੇ ਸਾਹਮਣੇ ਸ਼ੂਟ ਨਹੀਂ ਕਰਦਾ ਭਾਜੀ, ਮੈਂ ਡਰਦਾ, ਮੈਂ ਮੇਰੇ ਤੋਂ ਹੁੰਦਾ ਹੀ ਨਹੀਂ ਜੀ।
ਡਰ ਲੱਗਦਾ? ਹਾਂ।
ਮੈਂ ਫਿਰ ਬਾਈ ਨੂੰ ਕਹਿੰਦਾ ਤੁਸੀਂ ਪਰੇ ਚੱਲ ਜਾਓ।
ਨਰਵਸ ਹੋ ਜਾਂਦੇ ਹੋ ਜਾਂ ਡਰ ਲੱਗਦਾ? ਦੋਨੇ ਵੱਖਰੀਆਂ ਚੀਜ਼ਾਂ ਨੇ।
ਦੋਵੇਂ ਚੀਜ਼ਾਂ ਆ, ਨਰਵਸ ਵੀ ਹੋ ਜਾਂਦਾ ਆ।
ਦੋਨੇ ਨੇ। ਹਾਂ।
ਬਸ ਮੈਂ ਜਦੋਂ ਰਿਕਾਰਡਿੰਗ ਸਟੂਡੀਓ 'ਚ ਹੁੰਦਾ ਆ ਉਦੋਂ ਨਹੀਂ ਮੈਂ ਡਰਦਾ ਜੀ, ਉਦੋਂ ਮੈਂ ਕਿਸੇ ਤੋਂ ਨਹੀਂ ਡਰਦਾ, ਕਿਉਂਕਿ ਉਦੋਂ ਮੈਨੂੰ ਹੁੰਦਾ ਕਿ ਮੈਨੂੰ ਇਹ ਆਉਂਦਾ ਆ, ਹਾਂ ਮੈਂ ਕੌਨਫੀਡੈਂਟ ਹੁੰਦਾ।
ਹੂੰ। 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 ਕੌਨਫੀਡੈਂਸ ਹੁੰਦਾ।
ਹਰਪ ਬਾਈ ਦੀ ਇੱਕ ਤਾਰੀਫ ਬੜੀ ਆ, ਉਹਨਾਂ ਨੇ ਮੈਨੂੰ ਕਦੀ ਰਿਕਾਰਡਿੰਗ ਕਰਦਿਆਂ ਕਦੀ ਟੋਕਿਆ ਨਹੀਂ, ਕਿਉਂਕਿ ਉਹ ਮੈਨੂੰ ਕਹਿੰਦੇ ਹੁੰਦੇ ਕਿ ਇਹ ਚੀਜ਼ ਦਾ ਤੈਨੂੰ ਪਤਾ ਆ, ਮੈਨੂੰ ਤਾਂ ਪਤਾ ਨਹੀਂ ਆ।
ਹੂੰ। ਮੈਨੂੰ ਨਹੀਂ ਪਤਾ।
ਹਾਂ, ਜਿਹੜੇ ਕੰਮ ਦਾ ਉਹਨਾਂ ਨੂੰ ਬਾਹਲਾ ਪਤਾ ਹੈ, ਉਹ ਤੋਂ ਟੋਕ ਦਿੰਦੇ ਆ।
ਹੂੰ।
ਇਹ ਸਿਫਤ ਆ। ਕੈਮਰੇ ਮੂਹਰੇ ਉਹ ਟੋਕਦੇ ਟੋਕਦੇ ਆ ਵੀ ਆਹ ਸਹੀ ਨਹੀਂ ਕਰ ਰਿਹਾ, ਇਹਨੂੰ ਸਹੀ ਕਰ।
ਹੂੰ।
ਰਿਕਾਰਡਿੰਗ ਸਟੂਡੀਓ ਬਾਰੇ ਕਦੇ ਨਹੀਂ ਟੋਕਿਆ ਭਾਜੀ ਮੈਨੂੰ ਉਹਨਾਂ ਨੇ, ਕਦੇ ਨਹੀਂ ਰੋਕਿਆ।
ਹੂੰ।
ਭਾਵੇਂ ਮੇਰੇ ਚਾਰ ਘੰਟੇ 'ਚ ਰਿਕਾਰਡ ਕਰਾਂ, ਭਾਵੇਂ ਸਾਰੀ ਦਿਹਾੜੀ ਲੱਗ ਜੇ, ਉਹਨਾਂ ਨੇ ਪੁੱਛਣਾ ਹੁੰਦਾ ਨਹੀਂ ਹੋ ਰਿਹਾ, ਹੋ ਰਿਹਾ ਆ, ਕਿੱਦਾਂ ਆ, ਕੀ ਆ, ਬਸ ਇੰਨਾ ਹੀ ਪੁੱਛਣਾ ਆ, ਕਰ ਕਰ ਲਏਗਾ ਅੱਜ, ਬਸ।
ਹੂੰ। ਹੂੰ।
ਬਾਹਲਾ ਨਹੀਂ ਕਦੀ ਕਿਹਾ ਕਿ ਯਾਰ ਤੇਥੋਂ ਗਾਇਆ ਨਹੀਂ ਜਾ ਰਿਹਾ, ਜਿੱਦਾਂ ਇਹਦਾ ਪ੍ਰੋਡਿਊਸਰ ਲੋਕ ਕਰਦੇ ਆ, ਯਾਰ ਤੁਹਾਡੇ ਕੋਲ ਗਾਇਆ ਨਹੀਂ ਜਾ ਰਿਹਾ, ਸਟੂਡੀਓ ਦਾ ਰੈਂਟ ਆ, ਇਹ ਆ, ਉਹ ਆ, ਡਜ਼ਨਟ ਮੈਟਰ।
ਹੂੰ। industry ਦੇ ਵਿੱਚ ਵਿਤਕਰਾ ਹੈ ਨਵਿਆਂ ਦੇ ਨਾਲ?
ਇੱਕ ਸੌ ਇੱਕ ਸੌ ਦਸ ਪਰਸੈਂਟ ਹੈ ਭਾਜੀ,
ਇੱਕ ਸੌ ਦਸ ਕਿ ਦੋ ਸੌ?
ਇੱਕ ਦੋ ਸੌ ਹੀ ਲਾ ਲਓ, ਦੋ ਸੌ ਹੀ ਕਹਿ ਸਕਦੇ ਭਾਜੀ।
ਤੁਹਾਡੇ ਨਾਲ ਹੋਇਆ?
ਸਾਰੀ ਜਗ੍ਹਾ 'ਤੇ ਹੁੰਦਾ ਜੀ, ਨਵੇਂ ਆਰਟਿਸਟ ਜਿੰਨੇ ਪੁੱਛ ਲਓ,
ਨਵੇਂ ਕਰਕੇ ਹੁੰਦਾ ਜਾਂ ਫਾਈਨੈਂਸ਼ੀਅਲ ਪ੍ਰੋਬਲਮ ਤਾਂ ਕਰਕੇ ਹੁੰਦਾ?
ਦੋਵੇਂ ਹੀ ਭਾਜੀ। ਮੈਂ ਮੋਹਾਲੀ ਰਹਿੰਦਾ ਨਹੀਂ ਜੀ, ਇਸੇ ਕਰਕੇ ਬਹੁਤ ਰਹਿੰਦਾ ਨਹੀਂ ਮੈਂ ਮੋਹਾਲੀ। ਮੰਮੀ ਦੇ ਡੈਥ ਤੋਂ ਬਾਅਦ ਤਾਂ ਮੈਂ ਬਹੁਤ ਘਟਾ ਤਾ, ਸਿਰਫ ਕੰਮ ਦੇ ਰਿਗਾਰਡਿੰਗ ਹੀ ਮੈਂ ਜਾਂਦਾ ਉੱਥੇ।
ਲੱਗਦਾ ਕਿ punjabi ਫਿਲਮ industry ਅਤੇ ਮਿਊਜ਼ਿਕ industry ਦੇ ਵਿੱਚ ਇੱਕ ਗੈਂਗਾਂ ਬਣੀਆਂ ਹੋਈਆਂ ਨੇ, ਗਰੁੱਪ ਬਣੇ ਹੋਏ ਨੇ, ਇੱਦਾਂ ਹੈ?
ਭਾਜੀ ਹੈਗਾ ਹੀ ਆ ਜੀ, ਮੈਂ ਤਾਂ ਉੱਥੇ ਕਿੰਨਾ ਟਾਈਮ ਕੱਢਿਆ ਹੋਇਆ ਹੈ,
ਹੂੰ।
ਉੱਥੇ ਐਂ ਹੀ ਹੈ ਜੀ। ਉੱਥੇ ਜਿਹੜੇ ਵੱਡੇ ਆ ਗਰੁੱਪ, ਵੱਡੇ ਪ੍ਰੋਡਿਊਸਰ ਆ, ਵੱਡੇ
ਹੂੰ। ਵੱਡੇ ਗਰੁੱਪ ਕਿਹਨਾਂ ਦੇ, ਕਿਹੜੇ ਸਿੰਗਰਾਂ ਦੇ ਕਹਿ ਸਕਦੇ ਹੋ?
ਭਾਜੀ ਵੱਡੇ ਗਰੁੱਪ ਹੀ ਆ ਸਾਰੇ ਜੀ, ਗਿੱਪੀ ਗਰੇਵਾਲ ਹੁਣੀ ਆ, ਅਮਰਿੰਦਰ ਗਿੱਲ ਹੁਣੀ ਆ, ਇਹ ਸਾਰੇ ਵੱਡੇ ਆ, ਇਹਨਾਂ ਦੀਆਂ ਪ੍ਰੋਡਕਸ਼ਨਾਂ ਵੱਡੀਆਂ ਆ।
ਹੂੰ। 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 ਹੂੰ।
ਉਹ ਜਿਹੜੇ ਛੋਟੇ ਆਰਟਿਸਟ ਆ ਇਹਨਾਂ ਵੱਲ ਦੌੜਦੇ ਆ ਸਾਰੇ, ਇਹਨਾਂ ਵੱਲ ਹੀ ਦੌੜੀ ਜਾਂਦੇ ਆ ਕਿ ਇਹਨਾਂ ਤੋਂ ਕੰਮ ਲੈ ਲਈਏ, ਇਹਨਾਂ ਤੋਂ ਕੰਮ ਲੈ ਲਈਏ।
ਹੂੰ। ਹੂੰ। ਹੂੰ।
ਅਤੇ ਉਹ ਕਿਤੇ ਨਾ ਕਿਤੇ ਉਹ ਚੀਜ਼ਾਂ ਹੈਗੀਆਂ ਆ। ਇੰਡੀਪੈਂਡੈਂਟ ਆਰਟਿਸਟ ਦਾ ਕੁਛ ਨਹੀਂ ਹੈਗਾ ਉੱਥੇ, ਉੱਥੇ ਤੁਹਾਨੂੰ ਬਾਂਹ ਫੜਨੀ ਪੈਣੀ ਕਿਸੇ ਨਾ ਕਿਸੇ ਦੀ।
ਤੁਸੀਂ ਨਹੀਂ ਸੋਚਿਆ ਕਿ ਕਿਸੇ ਨਾਲ ਬੌਂਡ ਹੋ ਜਾਵਾਂ?
ਨਹੀਂ ਭਾਜੀ, ਮੈਂ ਨਹੀਂ, ਮੈਂ ਬੌਂਡ ਹੋਣਾ ਹੀ ਨਹੀਂ ਚਾਹੁੰਦਾ ਜੀ। ਮੈਂ ਮੇਰਾ ਕੀ ਪਤਾ ਕਿੱਦਾਂ ਦੇ ਵਜ੍ਹਾ ਭਾਜੀ, ਮੈਂ ਆਪ ਦਾ ਕੰਮ ਕਰਨਾ ਚਾਹੁੰਦਾ ਜੀ।
ਵਜ੍ਹਾ? ਪਰ ਆਪਣੇ ਆਪ 'ਤੇ ਇੰਨਾ ਭਰੋਸਾ ਹੈਗਾ ਕਿ ਕਿਸੇ ਨਾ ਕਿਸੇ ਦਿਨ?
ਬਹੁਤ ਭਰੋਸਾ ਭਾਜੀ, ਬਹੁਤ ਭਰੋਸਾ ਜੀ।
ਹੂੰ।
ਮੈਂ ਹਾਲੇ ਤੱਕ ਆਪਣਾ ਕੁਛ ਕੀਤਾ ਹੀ ਨਹੀਂ ਜੀ ਭਾਜੀ।
ਹੂੰ।
ਮੈਂ ਕੰਮ ਕਰਨਾ ਚਾਹੁੰਦਾ ਪ੍ਰੋਫੈਸੀ ਉਹਨਾਂ ਦੇ ਨਾਲ। ਮੈਂ ਕਿਸੇ ਸੁਪਰਸਟਾਰ ਨੂੰ ਮਿਲਣਾ ਚਾਹੁੰਦਾ ਤਾਂ ਉਹ ਸਲਮਾਨ ਖਾਨ ਆ, ਮੈਂ ਕਿਸੇ ਸੁਪਰਸਟਾਰ ਨੂੰ ਨਹੀਂ ਮਿਲਣਾ ਚਾਹੁੰਦਾ।
ਵੱਡੇ ਸੁਪਨੇ।
ਵੱਡੇ ਸੁਪਨੇ, ਮੈਂ ਕੰਮ ਕਰਨਾ ਤੇ ਪ੍ਰੋਫੈਸੀ ਨਾਲ।
ਕੋਈ ਇੱਦਾਂ ਦਾ ਸੁਪਨਾ ਜਿਹੜਾ ਵੱਡਾ ਸੋਚਿਆ ਹੋਵੇ ਅਤੇ ਹੁਣ ਤੱਕ ਪੂਰਾ ਹੋਇਆ ਹੋਵੇ?
ਹਾਂਜੀ, ਮੇਰਾ ਭਾਜੀ ਫਿਲਮ ਪਲੇਬੈਕ ਦਾ ਹੈਗਾ ਸੀਗਾ ਕਿ ਫਿਲਮਾਂ 'ਚ ਗਾਵਾਂ, ਅੱਧਾ ਕੁ ਹੋ ਗਿਆ ਜੀ punjabi ਫਿਲਮਾਂ 'ਚ।
ਹੂੰ। ਹੂੰ। ਕਿਹੜੀ ਫਿਲਮ 'ਚ ਗਾਇਆ?
ਤੇ ਕਵੇਲਾ 'ਚ ਸੀਗਾ ਇੱਕ ਗੀਤ, ਅਤੇ ਇੱਕ ਆਹ ਹੁਣ ਹਰ ਬਾਈ ਦੀ ਫੇਰ ਫਿਲਮ ਆਈ ਜਿਹੜੀ ਆ ਰਜ਼ਾ ਇਸ਼ਕ, ਉਹਦੇ 'ਚ ਸੀਗਾ ਤਕਦੀਰ।
ਹੂੰ। ਹੂੰ। ਇਸ ਫਿਲਮ ਦੇ ਵਿੱਚ ਗਾਇਆ।
ਹਾਂਜੀ,
ਪਰ ਹਾਰਪ ਬਾਈ ਨੂੰ ਤਾਂ ਆਪ ਹਾੜੇ ਕੱਢਣੇ ਪੈ ਗਏ ਸੀਗੇ ਇਸ ਫਿਲਮ ਨੂੰ ਸਿਨੇਮੇ ਤੱਕ ਪਹੁੰਚਾਉਣ ਵਾਸਤੇ। ਤੁਹਾਡੀ ਆਵਾਜ਼ ਕਿੱਦਾਂ ਪਹੁੰਚਦੀ ਉੱਥੇ?
ਭਾਜੀ ਮੈਂ ਨਾਲ ਹੀ ਰਿਹਾ ਸਾਰਾ ਹੀ, ਫਿਲਮ ਦੇ ਬਣਨ ਤੋਂ ਲੈ ਕੇ ਰਿਲੀਜ਼ ਤੱਕ ਨਾਲ ਹੀ ਸੀਗਾ।
ਹੂੰ। ਰਿਲੀਜ਼ ਤੱਕ।
ਮੈਸੇਜ ਬਹੁਤ ਕੀਤੇ ਬਾਈ ਨੂੰ ਲੋਕਾਂ ਨੇ, ਬਾਈ ਤੇਰੇ ਨਾਲ ਆ, ਵੱਡੇ ਵੱਡੇ ਆਰਟਿਸਟਾਂ ਨੇ ਮੈਸੇਜ ਕੀਤੇ ਹੋਏ ਆ ਕਿ ਤੇਰੇ ਨਾਲ ਆ, ਅਸੀਂ ਕਰਦੇ ਆ।
ਹੂੰ ਹੂੰ। ਸਿਰਫ ਮੈਸੇਜ ਹੀ ਕੀਤਾ ਜਾਂ ਖੜ੍ਹੇ ਸੀਗੇ?
ਮੈਸੇਜ ਕੀਤੇ ਜੀ ਬਸ, ਕੋਈ ਨਹੀਂ ਖੜਿਆ ਜੀ, ਕੋਈ ਨਹੀਂ ਖੜਿਆ।
ਹੂੰ।
ਮੈਂ ਮੈਂ ਬਾਈ ਦਾ ਦਰਦ ਦੇਖ ਸਕਦਾ ਸੀਗਾ ਕਿ ਯਾਰ ਨਹੀਂ ਰੋਏ ਤਾਂ ਨਹੀਂ, ਐਡੇ ਵੀ ਨਹੀਂ ਹੈਗੇ ਉਹ, ਬਟ ਭਾਜੀ ਉਹਨਾਂ ਨੇ ਬਹੁਤ ਕੀਤਾ ਨਾ ਲੋਕਾਂ ਲਈ।
ਰੋਏ ਉਹ? ਹੂੰ। ਹੂੰ।
ਉਹਨਾਂ ਨੇ ਮਿਊਜ਼ਿਕ industry ਲਈ, ਪੰਜਾਬੀ ਆਰਟਿਸਟਾਂ ਲਈ ਕਿੰਨੇ ਕੰਮ ਕੀਤੇ ਆ
ਉਹਨਾਂ ਨੇ ਪੰਜਾਬੀ ਭਾਸ਼ਾ, ਪੰਜਾਬੀ ਮਾਂ ਬੋਲੀ ਜਾਂ ਪੰਜਾਬ ਵਾਸਤੇ ਬਹੁਤ ਕੁਛ ਕੀਤਾ।
ਭਾਜੀ। ਉਹੀ ਕਰ ਰਹੇ ਸੀਗੇ, ਉਹੀ ਕਰ ਰਹੇ ਸੀਗੇ।
ਲੱਗਦਾ ਵੀ ਉਹ ਜੇ ਕਿਤੇ ਕਮਰਸ਼ੀਅਲੀ ਆ ਜਾਂਦੇ ਅੱਜ ਕੱਲ੍ਹ, ਉਹ ਵੀ ਜਿੱਦਾਂ ਬਾਕੀ ਕਰਦੇ ਨੇ ਟੱਪੂ ਟੱਪੂ ਜੋ ਵੀ ਕਿਤੇ ਕਰਦੇ, ਤਾਂ ਅੱਜ ਕਿਤੇ ਨਾ ਕਿਤੇ ਹਾਰਪ ਹੋਰ ਵੱਡਾ ਨਾਮ ਹੋ ਜਾਂਦਾ।
ਮੈਂ ਕਹਿੰਦਾ ਭਾਜੀ ਉਹ ਕਰਦੇ, ਜੇ ਬਾਈ ਚਾਂਸ ਉਹ ਕਰਦੇ ਉਹ ਚੀਜ਼ਾਂ, ਕੋਈ ਨਹੀਂ ਸੀਗਾ ਉਹਨਾਂ ਅੱਗੇ, ਕੋਈ ਨਹੀਂ ਸੀ ਉਹਨਾਂ ਅੱਗੇ।
ਹੂੰ। ਹੂੰ। ਸੁਲਤਾਨ ਨੇ ਉਹਨਾਂ ਨੂੰ ਲੈਜੈਂਡ ਕਿਹਾ ਸੀ
ਬਾਅਦ 'ਚ ਨਹੀਂ ਨਾ ਕਹਿੰਦੇ, ਪਹਿਲਾਂ ਤਾਂ ਕਹਿ ਗਏ, ਕੰਮ ਸੀਗਾ ਤੇ ਕਹਿ ਤਾ, ਲੋੜ ਸੀ ਕਹਿ ਤਾ।
ਜਦੋਂ ਜਦੋਂ ਲੋੜ ਸੀ।
ਲੋੜ ਵੇਲੇ ਕਹਿ ਦਿੰਦੇ ਆ, ਮੁੜ ਕੇ ਨਹੀਂ ਪੁੱਛਦੇ, ਉਹ ਗਲਤ ਆ।
ਅਤੇ ਤੁਹਾਡਾ ਹੁਣ ਆਪਾਂ ਫਿਊਚਰ ਪਲੈਨਿੰਗ 'ਤੇ ਗੱਲ ਕਰਦੇ ਪਏ ਸੀ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਫਿਲਮ ਦੇ ਵਿੱਚ ਜਾਂ ਤੁਹਾਡਾ ਆਉਣ ਵਾਲਾ ਕੋਈ ਗਾਣਾ ਲਿਖਿਆ ਹੋਵੇ।
ਫਿਲਮ 'ਚ ਕੁਛ ਨਹੀਂ ਹੈਗਾ ਹਜੇ, ਫਿਲਮ ਲਈ ਤਾਂ ਕੁਛ ਨਹੀਂ ਕਰ ਰਹੇ।
ਹੂੰ। ਹੂੰ।
ਆਪਣੇ ਮੇਰੇ ਗੀਤ ਬਹੁਤ ਬਣੇ ਪਏ ਆ ਅਤੇ ਹਾਲੇ ਕੁਛ ਨਵੇਂ ਬਣਾਉਣ ਦੀ ਵੀ ਚੱਲ ਰਹੇ ਆ।
ਹੂੰ।
ਹਰਪ ਬਾਈ ਹੀ ਪਲਾਨ ਕਰ ਰਹੇ ਆ ਸਾਰਾ ਕੁਛ।
ਤੁਸੀਂ ਗੱਲ ਕੀਤੀ ਸੀ ਆਫ the record ਜਦੋਂ ਆਪਾਂ ਬੈਠੇ ਸੀਗੇ, ਤੁਸੀਂ ਕਿਹਾ ਵੀ ਮੇਰੇ ਪੰਦਰਾਂ ਵੀਹ ਗੀਤ ਆ ਚੁੱਕੇ ਨੇ, ਵੀਹ ਆ ਚੁੱਕੇ ਨੇ ਨਾ, ਉਹਨਾਂ ਵਿੱਚੋਂ ਸਿਰਫ ਇੱਕ ਹੋਇਆ, ਉਹ ਵੀ ਕਿਤੇ ਨਾ ਕਿਤੇ ਸੁਲਤਾਨ ਦੇ ਰੈਪ ਕਰਕੇ।
ਹਾਂਜੀ। ਹੂੰ ਹੂੰ
ਲੱਗਦਾ ਨਹੀਂ ਕਿ ਰਾਹੁਲ ਗਿੱਲ ਨੂੰ ਹੋਰ ਮਿਹਨਤ ਕਰਨੀ ਚਾਹੀਦੀ ਹੈ ਜਾਂ ਹੋਰ ਵੀ ਕਮਰਸ਼ੀਅਲ ਹੋਣਾ ਚਾਹੀਦਾ ਜੋ ਅੱਜ ਕੱਲ੍ਹ ਚੱਲਦਾ ਪਿਆ ਆ? ਚੱਕ ਲਓ ਧਰ ਲਓ, ਜਾਂ ਆਪਾਂ ਜੇ ਵੀਡੀਓਜ਼ ਦੀ ਵੀ ਗੱਲ ਕਰੀਏ ਤਾਂ ਬੜੀਆਂ ਵਧੀਆ ਵੀਡੀਓਜ਼ ਨਹੀਂ ਅੱਜ ਕੱਲ੍ਹ ਆ ਰਹੀਆਂ, ਜਾਂ ਤਾਂ ਗੱਡੀ 'ਤੇ ਖੜ੍ਹ ਕੇ ਐਂ ਕਰਦੇ ਪਏ ਨੇ ਅਤੇ ਜਾਂ ਕੁੜੀਆਂ ਖੜ੍ਹੀਆਂ ਕੀਤੀਆਂ ਘੱਟ ਕੱਪੜੇ ਪਵਾ ਕੇ।
ਬਿਲਕੁਲ ਕਰਨੀ ਚਾਹੀਦੀ ਭਾਜੀ। ਹਾਂਜੀ ਹਾਂਜੀ
ਲੱਗਦਾ ਨਹੀਂ ਵੀ ਇਹ ਚੀਜ਼ਾਂ ਵਾਕਈ ਕੈਚ ਹੁੰਦੀਆਂ ਨੇ ਜਾਂ ਕਲਿੱਕ ਹੁੰਦੀਆਂ ਨੇ?
ਹੁੰਦੀਆਂ ਭਾਜੀ, ਹੁੰਦੀਆਂ ਜੀ।
ਹੂੰ।
ਰੀਲਾਂ 'ਤੇ ਉਹੀ ਚੀਜ਼ਾਂ ਲੋਕ ਦੇਖਣ ਆਉਂਦੇ ਆ।
ਹੂੰ।
ਹੁਣ ਅਸੀਂ ਗਾਣੇ ਸਾਰੇ, ਮੈਂ ਦੋ ਗਾਣੇ ਕੀਤੇ ਹੋਏ, ਇੱਕ ਜਿੰਦ ਮਾਹੀ ਫੋਕ, ਇੱਕ ਫੋਕ ਟੇਪ ਕੀਤੀ ਬਾਈ ਨੇ, ਉਹਦੇ 'ਚ ਕੀਤਾ ਹੋਇਆ।
ਹੂੰ।
ਇੱਕ ਫੋਕ ਫਿਊਜ਼ਨ ਕੀਤਾ, ਉਹਦੇ 'ਚ ਵੀ ਮੈਂ ਲੋਕ ਗੀਤ ਵਾਲੇ ਕੱਪੜੇ ਪਾਏ ਹੋਏ ਆ।
ਹੂੰ।
ਦੇਖਦਾ ਕੋਈ ਨਹੀਂ ਭਾਜੀ।
ਨਹੀਂ ਦੇਖਦਾ।
ਫਿਰ ਇੱਕ ਪਾਸੇ ਕਹੀ ਜਾਂਦੇ ਆ ਉਹ ਪੰਜਾਬ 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 ਬਾਹਲੇ, ਉਹ ਕਹਿੰਦੇ ਜਿਹੜੇ ਬਾਹਰ ਬੈਠੇ ਆ, ਇੱਥੇ ਵਾਲੇ ਨਹੀਂ ਕਹਿੰਦੇ।
ਪੰਜਾਬੀ ਮਾਂ ਬੋਲੀ ਦਾ ਘਾਣ ਹੋ ਰਿਹਾ। ਹੂੰ। ਅੱਛਾ।
ਹਾਂ, ਮੇਰੇ ਨਾਲ ਇੱਕ ਦੋ ਵਾਰੀ ਬਹਿਸ ਵੀ ਹੋਈ ਹੈ ਕਈਆਂ ਦੀ ਚੈਟ ਚੂਟ 'ਤੇ ਆਪਣੇ ਸੱਜਣ ਮਿੱਤਰਾਂ ਨਾਲ ਹੀ, ਉਹ ਆਹ ਕਰਤਾ, ਉਹ ਕਰਤਾ, ਇਹ ਕਰਤਾ।
ਹਾਂ। ਹੂੰ।
ਅਤੇ ਮੈਂ ਕਹਿੰਦਾ ਫਿਰ ਪਿੰਡ 'ਤੇ ਆਓ ਯਾਰ, ਹੈ ਨਾ, ਇੱਥੇ ਆ ਕੇ ਕਰੋ ਨਾ ਮੋਹ ਆ ਤੇ ਪਿੰਡ ਆ ਜਾਓ ਜਾਂ ਪੰਜਾਬ ਆ ਕੇ ਰਹੋ, ਇੱਥੇ ਕਰੋ ਸੇਵਾ ਪਾਣੀ।
ਹੂੰ। ਹਾਂ, ਜੇ ਇੰਨਾ ਪੰਜਾਬ ਨਾਲ ਮੋਹ ਆ ਤਾਂ ਛੱਡ ਕੇ ਆ ਜਾ। ਹੂੰ। ਹੂੰ।
ਉਹ ਨਹੀਂ ਕਰਨਾ, ਬਸ ਗੱਲਾਂ ਗੱਲਾਂ ਕਰਦੇ ਆ।
ਬਸ ਗੱਲਾਂ ਕਰਨੀਆਂ। ਬਾਈ ਕੋਈ ਇਹੋ ਜਿਹਾ ਗਾਣਾ ਸੁਣਾਓ ਜਿਹੜਾ ਤੁਸੀਂ ਆਪ ਲਿਖਿਆ ਹੋਵੇ, ਆਪ ਗਾਇਆ ਹੋਵੇ, ਜਾਂ ਫਿਰ ਉਹ ਆਉਣ ਵਾਲਾ ਹੋਵੇ ਜਾਂ ਰਿਲੀਜ਼ ਹੋਇਆ ਹੋਵੇ, ਕੋਈ ਵੀ ਗਾਣਾ ਜਿਹੜਾ ਤੁਹਾਡੇ ਦਿਲ ਦੇ ਕਰੀਬ ਹੈ।
ਜ਼ਰੂਰ ਭਾਜੀ।
ਹਰ ਇੱਕ ਕੋਸ਼ਿਸ਼ ਕੀਤੀ ਸੀ ਤੇਰੀ ਰੂਹ ਤੱਕ ਪਹੁੰਚਣ ਦੀ, ਮੈਂ ਕੋਸ਼ਿਸ਼ ਕੀਤੀ ਰੁਕਣੇ ਦੀ, ਹਿੰਮਤ ਨਾ ਰੁਕਣੇ ਦੀ। ਤੂੰ ਸੁਪਨਿਆਂ ਦੇ ਵਿੱਚ ਆਉਣੀ ਏ, ਸੁਪਨਿਆਂ ਦੇ ਵਿੱਚ ਆਉਣੀ ਏ, ਮੇਰਾ ਸੌਣ ਨੂੰ ਜੀ ਨਹੀਂ ਕਰਦਾ। ਤੇਰੇ ਨਾਲ ਇੰਨਾ ਦਿਲ ਲੱਗਿਆ ਸੀ, ਹੁਣ ਦਿਲ ਲਾਉਣ ਨੂੰ ਦਿਲ ਨਹੀਂ ਕਰਦਾ।
ਕਿਆ ਬਾਤ ਹੈ,
ਤੇਰੇ ਨਾਲ ਇੰਨਾ ਦਿਲ ਲੱਗਿਆ ਸੀ, ਹੁਣ ਦਿਲ ਲਾਉਣ ਨੂੰ ਦਿਲ ਨਹੀਂ ਕਰਦਾ।
ਕਿਆ ਬਾਤ ਹੈ, ਕਿਆ ਬਾਤ ਹੈ।
Thank you.
ਇਹ ਰਿਲੀਜ਼ ਹੋ ਗਿਆ ਜਾਂ ਹਲੇ ਹੋਣਾ?
ਨਹੀਂ ਭਾਜੀ, ਹਲੇ ਉਹ। ਹਾਂਜੀ
ਅਤੇ ਮੈਂ ਤੁਹਾਡੀ ਨਾ ਇੱਕ ਰੀਲ ਵੀ ਬੜੀ ਵਾਇਰਲ ਹੋਈ ਸੀ ਗੁਰੂ ਰੰਧਾਵੇ ਦੇ ਨਾਲ, ਅਤੇ ਉਹ ਕਿੱਦਾਂ ਮੁਲਾਕਾਤ ਕਿਸ ਤਰ੍ਹਾਂ ਹੋਈ ਸੀ ਜਾਂ ਕਿੱਦਾਂ ਮਿਲੇ ਸੀਗੇ?
ਹਾਂਜੀ। ਇੱਕ ਮੇਰਾ ਗਾਣਾ ਆਇਆ ਸੀਗਾ ਕਵਰ Song Hindi, ਹੱਸੀ ਕਰਕੇ, ਅਤੇ ਪੂਰਵਾ ਠਾਕੁਰ ਦੇ ਨਾਲ, ਲਾਚੀ ਬਾਵਾ ਜੀ ਦੀ ਬੇਟੀ ਆ ਉਹ।
ਹੂੰ ਜੀ।
ਅਤੇ ਉਹ ਅਸੀਂ ਵੀਡੀਓ ਕੀਤਾ, ਸ਼ੇਅਰ ਸ਼ੂਰ ਕਰ ਰਹੇ ਸੀਗੇ ਸਾਰੇ ਪਾਸੇ, ਕਾਫੀ ਆਰਟਿਸਟਾਂ ਨੇ ਸ਼ੇਅਰ ਕਰ ਦਿੱਤਾ। ਅਤੇ ਉਹ ਕਿਤੇ ਨਾ ਕਿਤੇ ਮੇਰਾ ਇੱਕ ਫਰੈਂਡ ਆ, ਨਾਲ ਹੀ ਬੈਠਾ ਹੋਇਆ, ਲਵਪ੍ਰੀਤ ਬਾਜਵਾ, ਤੁਹਾਨੂੰ ਪਹਿਲਾਂ ਵੀ ਦੱਸਿਆ।
ਹੂੰ ਹੂੰ ਜੀ।
ਇਹਦਾ ਫਰੈਂਡ ਸੀਗਾ ਇੱਕ ਮੁੰਡਾ, ਉਹ ਭਾਜੀ ਨੂੰ ਜਾਣਦਾ ਸੀਗਾ, ਗੁਰੂ ਭਾਜੀ ਨੂੰ।
ਹੂੰ
ਉਹ ਮੇਰੇ ਖਿਆਲ ਨਾਲ ਘਰੇ ਬੈਠਾ ਸੀਗਾ ਸ਼ਾਇਦ ਨਾਲ, ਜਾਂ ਉਹਨੇ WhatsApp ਕੀਤਾ ਅਤੇ ਉਹਨਾਂ ਨੇ ਭਾਜੀ ਨੂੰ ਗਾਣਾ ਦਿਖਾਇਆ ਕਿ ਗਾਣਾ ਇਹ ਵਧੀਆ ਲੱਗਦਾ, ਸ਼ੇਅਰ ਕਰ ਦਿਓ।
ਹੂੰ ਹੂੰ
ਉਹਨਾਂ ਨੂੰ ਵਧੀਆ ਲੱਗਾ, ਕਿਉਂਕਿ ਉਹ ਆਪ ਵੀ ਮਿਊਜ਼ਿਕ ਉਹਨਾਂ ਦਾ ਸਾਰਾ, ਉਹ ਦਿੱਲੀ ਰਹੇ ਆ ਨਾ ਜ਼ਿਆਦਾ, ਅਤੇ ਉਹਨਾਂ ਨੂੰ ਪਤਾ ਸੀਗਾ ਹਿੰਦੀ ਮਿਊਜ਼ਿਕ ਦਾ, ਅਤੇ ਉਹਨਾਂ ਨੂੰ ਪਸੰਦ ਆ, ਉਹਨਾਂ ਸ਼ੇਅਰ ਕਰ ਦਿੱਤਾ।
ਬਿਲਕੁਲ ਬਿਲਕੁਲ। ਹੂੰ
ਮੈਨੂੰ ਸ਼ਾਮ ਨੂੰ ਇਹਦੀ ਕਾਲ ਆਈ ਲਵਪ੍ਰੀਤ ਦੀ, ਕਹਿੰਦਾ ਗਾਣਾ ਚੈੱਕ ਕਰ, ਤੇਰਾ ਗਾਣਾ ਸ਼ੇਅਰ ਕਰਤਾ।
ਕਿਆ ਬਾਤ ਹੈ।
ਹਾਂ, ਅਤੇ ਭਾਜੀ ਨੇ ਵਧੀਆ ਲਿਖ ਕੇ ਪਾਇਆ ਸੀਗਾ।
ਹੂੰ
ਅਤੇ ਉਹ ਬਟ ਉਹ ਤੋਂ ਬਾਅਦ ਮੇਰੀ ਮੁਲਾਕਾਤ ਨਹੀਂ ਹੋਈ ਕਦੀ, ਪਰ ਮੈਂ ਮੈਸੇਜ ਮੂਸੇਜ ਕਰਦਾ ਰਿਹਾ ਮੈਂ ਉਹਨਾਂ ਨੂੰ ਕਿ ਮੇਰਾ ਗਾਣਾ ਆ, ਕਿ ਮੈਨੂੰ ਮਿਲ ਲਓ।
ਹੂੰ ਹੂੰ
ਅਤੇ ਉਹ ਕਾਫੀ ਕਾਫੀ ਸਾਲਾਂ ਬਾਅਦ ਪਿੰਡ ਕੋਈ ਮੇਰਾ ਰਿਸ਼ਤੇਦਾਰ ਉਹਨਾਂ ਨਾਲ ਫੋਟੋ ਕਰਾਉਣ ਗਿਆ ਸੀਗਾ, ਉਹਨਾਂ ਦੇ ਘਰੇ ਵਿਆਹ ਸੀਗਾ, ਭਾਜੀ ਦੇ ਵੱਡੇ ਬ੍ਰਦਰ ਦਾ ਵਿਆਹ ਸੀਗਾ, ਅਤੇ ਉਹ ਫੋਟੋ ਕਰਾਉਣ ਗਿਆ, ਉਹਨੇ ਸਕਰੀਨਸ਼ੋਟ ਦਿਖਾਇਆ ਕਿ ਇਹ ਮੁੰਡਾ ਤੁਹਾਨੂੰ ਮਿਲਣਾ ਚਾਹੁੰਦਾ। ਉਹ ਕਹਿੰਦਾ ਮੈਂ ਤਾਂ ਇਹਨੂੰ ਆਪ ਲੱਭ ਰਿਹਾ ਮੁੰਡੇ ਨੂੰ, ਇਹ ਕਿੱਥੇ ਹੈਗਾ ਆ।
ਅੱਛਾ। ਹਾਂ।
ਕਹਿੰਦਾ ਇਹਨੂੰ ਹੁਣੇ ਬੁਲਾਓ ਇੱਥੇ, ਇਹਨੂੰ ਰਾਹੁਲ ਨੂੰ ਬੁਲਾਓ, ਮੇਰਾ ਨਾਮ ਲੈ ਕੇ ਜਾਣਦੇ ਸੀ ਮੈਨੂੰ, ਕਹਿੰਦੇ ਇਹਨੂੰ ਬੁਲਾਓ।
ਹੂੰ ਹੂੰ
ਅਤੇ ਮੈਂ ਕਿਤੇ ਕੰਮ 'ਚ ਫਸਿਆ ਹੋਇਆ ਸੀਗਾ, ਉਹਨੇ ਮੈਨੂੰ ਕਾਲ ਕੀਤੀ ਕਿ ਤੈਨੂੰ ਹੁਣੀ ਸੱਦ ਰਹੇ। ਮੈਂ ਕਿਹਾ ਮੈਨੂੰ ਇੱਥੋਂ ਆਉਣਾ ਪਿੰਡ ਉਹਨਾਂ ਦੇ ਬਹੁਤ ਟਾਈਮ ਲੱਗ ਜਾਣਾ, ਦੋ ਤਿੰਨ ਘੰਟੇ ਬਾਈਕ 'ਤੇ ਮੈਂ ਕਿੱਥੇ ਆਊਂਗਾ।
ਹੂੰ ਹੂੰ
ਮੈਂ ਕਿਹਾ ਉਹਨਾਂ ਕੋਲ ਟਾਈਮ ਲੈ ਲਾ। ਉਹਨਾਂ ਨੇ ਕਿਹਾ ਕਿ ਇਹਨੂੰ ਸਵੇਰੇ ਬੁਲਾ ਲਓ।
ਹੂੰ
ਫਿਰ ਮੈਂ ਸਵੇ ਅਗਲੇ ਦਿਨ ਮੈਂ ਘਰੇ ਗਿਆ, ਮੈਂ ਮਿਲਿਆ, ਵਧੀਆ ਮੈਨੂੰ ਮਿਲੇ। ਫਿਰ ਉੱਥੇ ਫੋਟੋ ਫਾਟਾਂ ਖਿੱਚੀਆਂ, ਵੀਡੀਓ ਵਾਡੀਓ ਬਣਾਈ ਉਹਨਾਂ ਦੇ ਨਾਲ ਕਾਫੀ, ਮੈਂ ਦੁਪਹਿਰ ਤੱਕ ਉਹਨਾਂ ਦੇ ਨਾਲ ਰਿਹਾ ਮੈਂ।
ਹੂੰ
ਅਤੇ ਉਹ ਤੋਂ ਬਾਅਦ ਫਿਰ ਵਧੀਆ ਹੀ ਮਿਲ ਗਿਲ ਹੈਗਾ ਹਾਲੇ ਵੀ।
ਹੈਗੀ ਮਤਲਬ ਮੈਸੇਜ ਮੂਸੇਜ?
ਹਾਂ, ਬੋਲ ਚਾਲ ਹੈਗਾ ਜੀ।
ਓਕੇ, ਚਲੋ ਬਹੁਤ ਵਧੀਆ ਫਿਰ ਤਾਂ।
ਹਾਂ,
ਅਤੇ ਉਹਨਾਂ ਨੂੰ ਨਹੀਂ ਕਦੀ ਕਿਹਾ ਵੀ ਸਾਡਾ ਕੋਈ ਟਰੈਕ ਟਰੂਕ ਕਰਾ ਦਿਓ ਜਾਂ?
ਅਸੀਂ ਅੱਗੇ ਆ ਜਾਈਏ।
ਉਹਨਾਂ ਨੇ ਕਿਹਾ ਹੋਇਆ ਸੀਗਾ ਕਿ ਕਰਾਂਗੇ, ਬਟ ਹਾਲੇ ਤੱਕ ਕੀਤਾ ਨਹੀਂ ਉਹਨਾਂ ਨੇ ਵੀ, ਸ਼ਾਇਦ ਬਿਜ਼ੀ ਬੁਜ਼ੀ ਨੇ ਜਾਂ।
ਹੂੰ ਕਾਫੀ ਲਾਈਫ ਬਿਜ਼ੀ ਉਹਨਾਂ ਦੀ, ਫਿਲਮਾਂ ਫੁਲਮਾਂ, ਗਾਣੇ ਗੂਣੇ।
ਹਾਂਜੀ, ਅਤੇ ਜ਼ਿਆਦਾ ਮੈਂ ਪਹਿਲੇ ਮੈਂ ਵਿੱਚ ਵਿੱਚ ਮੈਸੇਜ ਮੂਸੇਜ ਕਰਦਾ ਹੁੰਦਾ ਸੀਗਾ ਕਿ ਆਹ ਗਾਣੇ ਬਣਾਏ ਆ, ਇੱਦਾਂ ਆ, ਫਿਰ ਉਹ ਐਪਰੀਸ਼ੀਏਟ ਵੀ ਕਰਦੇ ਆ, ਲੱਗੇ ਹੋਏ ਆ ਉਹ ਵੀ, ਮੈਂ ਵੀ ਲੱਗਾ ਹੋਇਆ।
ਹੂੰ ਹੂੰ
ਹੁਣ ਮੈਂ ਕਹਿੰਦਾ ਨਹੀਂ ਆ ਜ਼ਿਆਦਾ ਕਿ ਉਹ ਕੋਈ ਨਹੀਂ ਆਪ ਹੀ ਕਰਦੇ ਆ।
ਹੂੰ ਜੀ।
ਹਾਂ, ਮੈਂ ਹੁਣ ਹਰਪ ਬਾਈ 'ਤੇ ਡੋਰਾਂ ਸੁੱਟੀਆਂ, ਬਈ ਤੁਸੀਂ ਕਰੋ, ਮੈਂ ਹੁਣ ਨਹੀਂ ਕਿਸੇ ਨੂੰ ਕਹਿਣਾ, ਕਹਿ ਕੂ ਕੇ ਹਟ ਗਿਆ, ਕਿਉਂਕਿ ਹੋ ਸਕਦਾ ਅਗਲਾ ਬੰਦਾ ਬਿਜ਼ੀ ਹੋਏ, ਮੈਂ ਉਹਨਾਂ ਨੂੰ ਜ਼ਿਆਦਾ ਮੈਸੇਜ ਕਰਨੇ, ਫਿਰ ਮੈਂ ਹਟ ਗਿਆ।
ਚਲੋ। ਹੂੰ
ਵੈਸੇ ਕਦੀ ਕਦੀ ਗੱਲ ਹੋ ਜਾਂਦੀ।
ਚਲੋ, ਅਤੇ ਬਾਈ ਜੀ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ ਅਤੇ ਤੁਸੀਂ ਸਾਡੇ ਸਟੂਡੀਓ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ, thank you ਜੀ, Thank you ਜੀ, thank you.
ਅਤੇ ਆਉਣ ਵਾਲੇ ਜੋ ਤੁਹਾਡੇ ਗਾਣੇ ਆ ਰਹੇ ਆ ਜਾਂ ਤੁਸੀਂ ਕਿਸੇ ਨੂੰ ਜਿਹੜੇ ਗਾਣੇ ਦਿੱਤੇ ਆ, ਉਹਨਾਂ ਵਾਸਤੇ ਸ਼ੁਭਕਾਮਨਾਵਾਂ।
ਹਾਂਜੀ, Thank you ਜੀ, Thank you ਭਾਅ ਜੀ।
ਬਹੁਤ ਬਹੁਤ ਸ਼ੁਕਰੀਆ। ਤਾਂ ਅੱਜ ਸੀ ਸਾਡੇ ਨਾਲ ਇਸ PODCAST ਦੇ ਵਿੱਚ ਰਾਹੁਲ ਗਿੱਲ, ਉਹਨਾਂ ਦੀ ਜ਼ਿੰਦਗੀ ਬਾਬਤ ਗੱਲਾਂ ਬਾਤਾਂ ਕੀਤੀਆਂ, ਉਹਨਾਂ ਦੇ ਕਰੀਅਰ ਬਾਬਤ ਗੱਲਾਂ ਬਾਤਾਂ ਕੀਤੀਆਂ। ਤਾਂ ਅਗਲੀ ਵਾਰ ਇੱਕ ਨਵੇਂ ਚਿਹਰੇ ਦੇ ਨਾਲ ਰੂਬਰੂ ਹੋਵਾਂਗੇ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।